ਇਹ ਹੈ ਬਾਪੂ ਦੀ ਲਾਡਲੀ ਜੈਸਮੀਨ ਕੌਰ। ਜੈਸਮੀਨ ਨੂੰ ਘੋੜਸਵਾਰੀ ਦਾ ਵੀ ਸ਼ੌਂਕ ਆ ਤੇ ਤੀਰ ਅੰਦਾਜ਼ੀ ਦਾ ਵੀ ਸ਼ੌਂਕ ਹੈ, ਤੇ ਨਾਲ ਨਾਲ ਕਹਿੰਦੀ ਆਪਾਂ ਪੜ੍ਹਾਈ ਵਿੱਚ ਵੀ ਅੱਵਲ ਹੀ ਰਹਿੰਦੇ ਆ। ਕਹਿੰਦੀ ਬਾਪੂ ਦਾ ਸ਼ੌਂਕ ਸੀ ਤੀਰ ਅੰਦਾਜ਼ੀ ਤੇ ਬਾਪੂ ਦਾ ਹੀ ਸ਼ੌਂਕ ਸੀ ਘੋੜਸਵਾਰੀ, ਆਪਾਂ ਤਾਂ ਬਾਪੂ ਦੇ ਸ਼ੌਂਕ ਨੂੰ ਪੂਰਾ ਕਰ ਰਹੇ ਆ। ਇਹ ਕਹਿੰਦੀ ਜਿਹੜਾ ਮੇਰੇ ਕੋਲੇ ਘੋੜਾ, ਇਹ ਘੋੜੇ ਨੂੰ ਸਾਰੇ ਬਾਬਾ ਕਹਿੰਦੇ ਨੇ, ਕਿਉਂਕਿ ਇਸ ਦੇ ਉੱਪਰ ਸ਼ਿਵਮਣੀ ਹੈ ਤੇ ਇਹ ਘੋੜੇ ਨੂੰ ਸ਼ਿਵ ਜੀ ਦਾ ਘੋੜਾ ਆਖਿਆ ਜਾਂਦਾ ਹੈ। ਪੂਰੀ ਗੱਲਬਾਤ ਕਰਦੇ ਆ ਜੈਸਮੀਨ ਦੇ ਨਾਲ, ਕਿਵੇਂ ਉਹਨਾਂ ਨੇ ਇਹ ਘੋੜਾ ਰੱਖਿਆ ਤੇ ਕਿਵੇਂ ਉਹਨਾਂ ਨੂੰ ਇਹ ਸ਼ੌਂਕ ਪੈਂਦਾ। ਆਜੋ ਮਿਲਦੇ ਆ ਤੇ ਕਰਦੇ ਆ ਗੱਲਬਾਤ।
ਇਹਦੇ ਜਿਵੇਂ ਮੂਹਰੇ ਛਾਤੀ ਤੇ ਜਿਹੜੀ ਸ਼ਿਵਮਣੀ ਆ, ਤੇ ਉਹਨੂੰ ਆਪਣੀ ਧਾਰਮਿਕ ਭਾਸ਼ਾ ਦੇ ਵਿੱਚ ਇਹਨੂੰ ਸ਼ਿਵ ਦਾ ਘੋੜਾ ਮੰਨਿਆ ਜਾਂਦਾ।
ਅੱਛਾ। ਅੱਛਾ, ਹਿੰਦੂ ਹਿੰਦੂਆਂ ਦੀ ਭਾਸ਼ਾ ਦੇ ਵਿੱਚ ਆਪਾਂ ਕਹਿ ਲਈਏ।
ਹਾਂਜੀ ਹਾਂਜੀ, ਜਿਵੇਂ ਸਾਰੇ ਧਾਰਮਿਕ ਦੇ ਵਿੱਚ ਹੀ ਇਹਨੂੰ ਸ਼ਿਵ ਦਾ ਘੋੜਾ ਮੰਨਿਆ ਜਾਂਦਾ, ਤੇ ਬਹੁਤ ਜਿਵੇਂ ਕਰਮ ਵਾਲੇ ਘੋੜੇ ਹੁੰਦੀ ਸਾਰਿਆਂ ਘੋੜਿਆਂ ਦੇ ਆ, ਪਰ ਇਹ ਜਿਵੇਂ ਆਈ ਹਜੇ ਤੱਕ ਆਪਣੇ ਇਕੱਲੇ ਅਲੀ ਕਾਊਂਟਰ ਦੇ ਬਾਹਰ।
ਅੱਛਾ।
ਨਿੱਕੇ ਹੁੰਦਿਆਂ ਦੀ ਗੱਲ ਕਰਕੇ, ਨਿੱਕੇ ਹੁੰਦੇ ਮੈਂ ਗੁੱਡੀਆਂ ਨਾਲ ਨਹੀਂ ਖੇਡੀ।
ਅੱਛਾ, ਹੋਰ ਕਾਹਦੇ ਨਾਲ ਖੇਡਦੇ ਹੁੰਦੇ ਸੀ?
ਮੈਂ ਘੋੜਿਆਂ ਵਾਲੇ ਖਿਡੌਣਿਆਂ ਨਾਲ ਹੀ ਖੇਡੀ ਆ।
ਅੱਛਾ।
ਤੇ ਮੈਨੂੰ ਤਾਂ ਕਹਿੰਦੇ ਘੋੜਿਆਂ ਵਾਲੀ ਦੀਦੀ ਆ, ਵੀ ਅਲੀ ਕਾਊਂਟਰ ਵਾਲੇ ਆ ਗਏ, ਆਪਾਂ ਨਾਮ ਜਾਣਨ ਹੀ ਇਹਨੇ ਲਾਇਆ ਤਾਂ।
ਅੱਛਾ। ਇਹ ਤਾਂ ਹੈਗਾ। ਜੇ ਜੇ ਹੁਣ ਕਿਸੇ ਨੂੰ ਸੋਹਣਾ ਲੱਗਿਆ ਹਨਾ, ਜੇ ਕਿਸੇ ਨੇ ਕਹਿ ਤਾ ਵੀ ਅਸੀਂ ਤਾਂ ਭਾਈ ਇਹਦਾ ਚਾਰ ਕਰੋੜ ਦੇ ਦਿੰਨੇ ਆ, ਪੰਜ ਦੇ ਦਿੰਨੇ ਆ, ਫਿਰ?
ਨਹੀਂ ਨਹੀਂ, ਫਿਰ ਵੀ ਸੇਲ ਨਹੀਂ ਕਰਨਾ, ਕਿਉਂਕਿ ਜੇ ਪਰਿਵਾਰ ਦਾ ਮੈਂਬਰ ਥੋੜ੍ਹੀ ਨਾ ਕੋਈ ਸੇਲ ਕਰਦਾ ਆ। ਜਾਨਵਰ ਸੇਲ ਹੁੰਦੇ ਆ, ਪਰਿਵਾਰ ਦਾ ਮੈਂਬਰ ਨਹੀਂ।
ਸਟਿੱਕ ਫੜੀ ਆ, ਇਹ ਬਹੁਤ ਸੋਹਣੀ ਆ।
Thank you ਵੀਰੇ।
ਇਹ ਕਿੱਥੋਂ ਲਿਆਂਦੀ ਫਿਰ?
ਇਹ ਆਪਾਂ ਤਾਂ ਮੇਲੇ ਤੋਂ ਹੀ ਲਿਆਂਦੀ ਸੀ, ਤੇ ਬਸ ਜਿਵੇਂ ਇਹ ਨਾ ਹੋਵੇ ਘੋੜਿਆਂ ਵਾਲਿਆਂ ਕੋਲੇ, ਫਿਰ ਗੱਲ ਬਣਦੀ ਨਹੀਂ ਉਹ।
ਅੱਛਾ।
ਪਹਿਲਾਂ ਪਾਪਾ ਨੂੰ ਹੀ ਸੀ ਜਿਵੇਂ ਸਾਰੇ ਨਿਸ਼ਾਨੇਬਾਜ਼ਾਂ ਸ਼ੌਂਕ, ਬਸ ਉਹਨਾਂ ਤੋਂ ਹੀ ਸਾਨੂੰ ਪਏ ਆ।
ਅੱਛਾ। ਹਾਂ।
ਜਿਵੇਂ ਸਾਰੇ ਸ਼ੌਂਕਾਂ ਦੀ ਗੱਲ ਕਰੀਏ, ਉਨ ਪਾਪਾ ਤੋਂ ਹੀ ਸਾਨੂੰ ਹੋਇਆ, ਜਿਵੇਂ ਸਾਰੇ ਜਿਵੇਂ ਵੀ ਜੀ ਨਹੀਂ ਲੱਗਦਾ ਗਾ ਵੀ ਕੈਮਰੇ ਵੇਖੀ ਜਾਂਦੇ ਵਾਰੀ ਵਾਰੀ ਵੀ ਘੋੜਾ ਖੜਾ ਕੀ ਕਰਦਾ, ਘੋੜੀ ਕੀ ਕਰਦੀ ਆ, ਜਾਨਵਰ ਕੀ ਕਰੀ ਜਾਂਦੇ ਸਾਰੇ ਘਰੇ।
ਅੱਛਾ। ਹੂੰ। ਅੱਛਾ। ਸਤਿ ਸ਼੍ਰੀ ਅਕਾਲ, ਸਫਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਘੋੜਿਆਂ ਵਾਲੇ ਸਰਦਾਰ ਸ਼ੌਂਕੀ ਤੁਸੀਂ ਬਹੁਤ ਵੇਖੇ ਹੋਣਗੇ, ਪਰ ਅੱਜ ਘੋੜਿਆਂ ਵਾਲੀ ਇੱਕ ਕੁੜੀ ਦਿਖਾਉਣ ਲੱਗੇ ਆ। ਘੋੜਿਆਂ ਦੀ ਸ਼ੌਂਕੀ ਹੈ, ਦੇਖਭਾਲ ਵੀ ਕਰਦੀ ਹੈ ਨਾਲ ਤੇ ਘੋੜਿਆਂ ਦੇ ਨਾਲ ਪਿਆਰ ਵੀ ਬਹੁਤ ਹੈ। ਉਸ ਭੈਣ ਦੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਭੈਣੇ ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ Safar Television ਤੇ।
ਸਤਿ ਸ਼੍ਰੀ ਅਕਾਲ ਵੀਰੇ। Thank you ਜੀ।
ਜੀ, ਕੀ ਨਾਮ ਹੈ ਤੁਹਾਡਾ?
ਜੈਸਮੀਨ ਕੌਰ ਬਰਾੜ।
ਜੀ, ਇਹ ਕਿੰਨੇ ਸਮੇਂ ਤੋਂ ਇਹ ਆ ਜਿਹੜਾ ਫਾਰਮਿੰਗ ਆ ਇਹ ਕਰ ਰਹੇ ਹੋ, ਸਟਾਰਟ ਫਾਰਮਿੰਗ?
ਜਿਵੇਂ ਸਾਨੂੰ, ਹਾਂਜੀ, ਸਾਨੂੰ ਘੋੜਾ ਲਏ ਨੂੰ ਤਾਂ ਡੇਢ ਦੋ ਸਾਲ ਹੀ ਹੋਏ ਆ ਹਜੇ, ਪਰ ਸ਼ੌਂਕ ਸਾਨੂੰ ਪਹਿਲਾਂ ਤੋਂ ਹੀ ਆ।
ਹੂੰ। ਹੂੰ। ਅੱਛਾ। ਹੂੰ।
ਪਾਪਾ ਪਹਿਲਾਂ ਮੇਲੇ ਲਾਉਂਦੇ ਹੁੰਦੇ ਸੀਗੇ, ਘੋੜੀਆਂ ਵਾਲੇ ਜਾ ਵੜਦੇ ਸੀ।
ਅੱਛਾ।
ਉਦੋਂ ਆਪਣੇ ਕੋਲ ਜਾਨਵਰ ਨਹੀਂ ਸੀ, ਕੋ ਘੋੜਾ ਨਹੀਂ ਸੀ, ਤੇ ਸਾਨੂੰ ਨਾਲ ਲੈ ਜਾਂਦੇ ਸੀਗੇ, ਤੇ ਬਸ ਸਾਨੂੰ ਉੱਥੋਂ ਹੀ ਜਿਵੇਂ ਸ਼ੌਂਕ ਜਾਗ ਗਿਆ ਇੱਕ।
ਹੂੰ। ਅੱਛਾ। ਹੂੰ। ਹੂੰ।
ਤੇ ਬਾਕੀ ਨਿੱਕੇ ਹੁੰਦਿਆਂ ਦੀ ਗੱਲ ਕਰਕੇ, ਨਿੱਕੇ ਹੁੰਦੇ ਮੈਂ ਗੁੱਡੀਆਂ ਨਾਲ ਨਹੀਂ ਖੇਡੀ।
ਅੱਛਾ, ਹੋਰ ਕਾਹਦੇ ਨਾਲ ਖੇਡਦੇ ਹੁੰਦੇ ਸੀ?
ਮੈਂ ਘੋੜਿਆਂ ਵਾਲੇ ਖਿਡੌਣਿਆਂ ਨਾਲ ਹੀ ਖੇਡੀ ਹਾਂ।
ਅੱਛਾ।
ਹਾਂਜੀ।
ਹੂੰ। ਤੇ ਫਿਰ ਭੈਣੇ, ਜਿਵੇਂ ਹੁੰਦੀਆਂ ਕੁੜੀਆਂ ਦੀ ਗੱਲ ਕਰੀਏ ਹਨਾ, ਤੁਹਾਡੀਆਂ ਫਰੈਂਡ ਵੀ ਹੋਣਗੀਆਂ ਕਈ, ਕੋਕਰੇਚ ਤੋਂ ਡਰ- ਡਰਦੀਆਂ ਹੋਣਗੀਆਂ, ਤੇ ਤੁਸੀਂ ਘੋੜਿਆਂ ਤੇ ਚੜ੍ਹ ਜਾਂਦੇ ਹੋ, ਸ- ਸਵਾਰੀ ਕਰਦੇ ਹੋ, ਤੁਹਾਨੂੰ ਨਹੀਂ ਡਰ ਲੱਗਦਾ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ,
ਡਰ ਕਿਉਂ ਨਹੀਂ ਲੱਗਦਾ?
ਬਸ ਵੈਸੇ ਹੀ ਜਿਵੇਂ ਸ਼ੌਂਕ ਹੀ ਉਹ ਜਿਹੇ ਪਾਲੇ ਆ, ਹੁਣ ਡਰ ਲੱਗਦਾ ਹੀ ਨਹੀਂਗਾ।
ਹੂੰ ਹੂੰ ਹੂੰ
ਜਿਵੇਂ ਘੋੜਿਆਂ ਦਾ ਵੀ ਸ਼ੌਂਕ ਜੇ ਆਪਾਂ ਵੇਖੀਏ ਵੀ ਕਈ ਵਾਰ ਜਿਵੇਂ ਸਟਾਲੀਅਨ ਆਪਣਾ ਕਈ ਵਾਰ ਗਰਮ ਵੀ ਹੁੰਦਾ ਗਾ, ਤੇ ਆਪਾਂ ਕਈ ਵਾਰ ਜਿਵੇਂ ਘੋੜੀ ਅੜ ਜਾਂਦੀ ਆ, ਘੋੜਾ ਅੜ ਜਾਂਦਾ, ਆਪਾਂ ਡਿੱਗ ਵੀ ਸਕਦੇ ਆ।
ਹੂੰ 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 ਹੂੰ
ਤੇ ਬਸ ਉਹਨੇ ਜਿਵੇਂ ਪਹਿਲਾਂ ਤੋਂ ਹੀ ਉਸ ਹਿਸਾਬ ਨਾਲ ਗਿੱਝੇ ਹੋਏ ਆ, ਡਰ ਲੱਗਦਾ ਹੀ ਨਹੀਂ।
ਅੱਛਾ।
ਹਾਂਜੀ।
ਹੂੰ ਤੋ ਤੁਸੀਂ ਡਿੱਗੇ ਡੁੱਗੇ ਹੋ ਕਿਤੇ?
ਨਹੀਂ ਨਹੀਂ, ਡਿੱਗੇ ਨਹੀਂ।
ਅੱਛਾ, ਇੱਕ ਵਾਰੀ ਵੀ ਨਹੀਂ?
ਨਹੀਂ।
ਠੀਕ। ਤਾਂ ਇਹ ਜਿਹੜਾ ਸ਼ੌਂਕ ਸੀ, ਇਹ ਮੰਮਾ ਨੂੰ ਸੀ ਜਾਂ ਡੈਡੀ ਨੂੰ ਸੀ, ਕਿਹਨੂੰ ਸ਼ੌਂਕ ਸੀ ਇਹ?
ਮੰਮਾ ਪਾਪਾ ਦੋਵਾਂ ਨੂੰ ਹੀ ਸੀ।
ਅੱਛਾ, ਦੋਵਾਂ ਨੂੰ ਸ਼ੌਂਕ ਸੀ।
ਹਾਂਜੀ, ਘੋੜਿਆਂ ਦਾ ਵੇਖੀਏ ਤਾਂ ਪਾਪਾ ਨੂੰ ਜ਼ਿਆਦਾ ਸੀ, ਤੇ ਆਪਾਂ ਡੇਅਰੀ ਫਾਰਮ ਵੀ ਆਪਣਾ, ਤੇ ਉਹ ਗਾਵਾਂ ਮੱਝਾਂ ਦਾ ਵੇਖੀਏ ਤਾਂ ਮੰਮਾ ਨੂੰ ਜ਼ਿਆਦਾ ਸੀ।
ਹੂੰ ਹੂੰ ਅੱਛਾ, ਉਹਨਾਂ ਨੂੰ ਸ਼ੌਂਕ ਜ਼ਿਆਦਾ ਸੀ।
ਤੇ ਹਾਂਜੀ, ਤੇ ਆਪਣੇ ਕੁੱਤੇ ਵੀ ਰੱਖੇ ਆ, ਉਹ ਵੀ ਪਾਪਾ ਨੂੰ ਹੀ ਸੀ ਪਹਿਲਾਂ, ਫਿਰ ਤਾਂ ਕਰਕੇ ਸਾਨੂੰ ਹੀ ਉੱਥੋਂ ਹੋਇਆ।
ਹੂੰ ਅੱਛਾ। ਅੱਛਾ। ਹੂੰ ਉਹ ਕਹਿੰਦੇ ਸਰਦਾਰਾਂ ਦੀ ਪਛਾਣ ਹੁੰਦੀ ਹੈ ਚੰਗੀਆਂ ਗਾਵਾਂ ਖੜੀਆਂ ਹੋਣ, ਕੁੱਤੇ ਹੋਣ ਘਰਾਂ 'ਚ ਤੇ ਖਾਸ ਕਰਕੇ ਘੋੜੇ ਹੋਣ, ਫੇਰ ਪਤਾ ਲੱਗਦਾ ਵੀ ਜੱਦੀ ਸਰਦਾਰ ਨੇ।
ਹਾਂਜੀ ਹਾਂਜੀ, ਇਹ ਤਾਂ ਹੈ।
ਹੂੰ ਤੇ ਹੂੰ ਤੇ ਜਦੋਂ ਸਕੂਲ ਦੇ ਵਿੱਚ ਜਾਂਦੇ ਹੋ ਤੇ ਸਕੂਲ ਵਾਲੇ ਕੀ ਕਹਿੰਦੇ ਆ ਫਿਰ?
ਸਕੂਲ ਵਾਲੇ ਜਿਵੇਂ ਹੁਣ ਤਾਂ ਘੋੜੇ ਕਰਕੇ ਜਵਾਕ ਸਾਰੇ ਉੱਥੋਂ ਜਿਵੇਂ ਕਹਿੰਦੇ, ਮੈਨੂੰ ਤਾਂ ਕਹਿੰਦੇ ਘੋੜਿਆਂ ਵਾਲੀ ਦੀਦੀ ਆ, ਵੀ ਅਲੀ ਕਾਊਂਟਰ ਵਾਲੇ ਆ ਗਏ, ਆਪਾਂ ਨਾਮ ਜਾਣਨ ਹੀ ਇਹਨੇ ਲਾਇਆ।
ਅੱਛਾ। ਹੂੰ ਹੂੰ
ਤੇ ਊਂ ਜਿਵੇਂ ਪਹਿਲਾਂ ਚਲੋ ਮਾੜੀ ਮੋਟੀ ਜਾਣ ਪਛਾਣ ਸੀ, ਚਲੋ ਸਕੂਲੇ ਵੀ ਬੁਲਾ ਲੈਂਦੇ ਸੀ, ਪਰ ਹੁਣ ਤਾਂ ਜਿਵੇਂ ਸਾਰੇ ਜ- ਲਗਭਗ ਜਾਣਦੇ ਹੀ ਆ, ਤੇ ਇਹਦੇ ਨਾਮ ਤੋਂ ਹੀ ਜਾਣਦੇ ਆ ਗੌ- ਅਲੀ ਕਾਊਂਟਰ ਦੇ।
ਹੂੰ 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 ਅੱਛਾ। ਹੂੰ ਕਿੰਨੀ ਉਮਰ ਹੈ ਤੁਹਾਡੀ?
ਮੇਰੀ ਪੰਦਰਾਂ ਸਾਲ।
ਹੂੰ, ਪੰਦਰਾਂ ਸਾਲ ਦੀ ਕੁੜੀ, ਮੈਨੂੰ ਲੱਗਦਾ ਅਹ, ਜਿਹੜੀਆਂ ਅੱਜ ਕੱਲ ਦੀਆਂ ਕੁੜੀਆਂ ਉਹਨਾਂ ਨੂੰ ਐਕਟਿਵਾ ਨਹੀਂ ਚੱਜ ਨਾਲ ਚਲਾਉਣੀ ਆਉਂਦੀ ਤੇ ਘੋੜਾ ਚਲਾ ਲੈਂਦੇ ਹੋ ਤੁਸੀਂ, ਹਨਾ? ਇਹਦੇ ਤੇ ਸਵਾਰੀ ਕਰ ਲੈਂਦੇ ਹੋ।
ਹਾਂਜੀ ਹਾਂਜੀ, ਇਹਨੂੰ ਲਈ ਫਿਰਦੇ ਆ, ਇਕੱਲੇ ਦੋਦੇ ਵੀ ਲੈ ਜਾਂਦੇ ਆ।
ਹੂੰ ਹੂੰ
ਅਠਾਰਾਂ ਉੱਨੀ ਕਿਲੋਮੀਟਰ ਇੱਥੋਂ ਰਾਈਡਿੰਗ ਕਰਕੇ ਲੈ ਜਾਂਦੇ ਹਾਂ, ਉੱਥੋਂ ਲੈ ਆਉਂਦੇ ਆ।
ਅੱਛਾ। ਹੂੰ
ਮੇਨ ਰੋਡ ਤੇ ਤੋਰ ਲਈਦਾ ਘੋੜਾ, ਉੱਪਰ ਬਹਿ ਕੇ ਰਾਈਡ ਕਰ ਲਈਦੀ ਆ, ਤੇ ਵਧੀਆ ਕਰਵਾ ਦਿੰਦਾ।
ਹੂੰ ਅੱਛਾ।
ਹਾਂਜੀ।
ਹੂੰ ਆ ਭੈਣੇ, ਆ ਜਿਹੜੀ ਤੁਸੀਂ ਸਟਿੱਕ ਫੜੀ ਆ, ਇਹ ਬਹੁਤ ਸੋਹਣੀ ਆ।
Thank you ਵੀਰੇ।
ਹੂੰ ਇਹ ਕਿੱਥੋਂ ਲੈਂਦੀ ਫਿਰ?
ਇਹ ਆਪਾਂ ਤਾਂ ਮੇਲੇ ਤੋਂ ਹੀ ਲਿਆਂਦੀ ਸੀ, ਤੇ ਬਸ ਜਿਵੇਂ ਇਹ ਨਾ ਹੋਵੇ ਘੋੜਿਆਂ ਵਾਲਿਆਂ ਕੋਲੇ, ਫਿਰ ਗੱਲ ਬਣਦੀ ਨਹੀਂ ਹੋਵੇ।
ਅੱਛਾ। ਹਾਂ, ਅੱਛਾ, ਠੀਕ ਆ।
ਹਾਂ,
ਆ ਇਹ ਇਹ ਤੁਹਾਡਾ ਬ੍ਰਦਰ ਵੀ ਹੈਗਾ ਨਾ ਚੱਲਦੀ ਇੰਟਰਵਿਊ 'ਚ?
ਹਾਂਜੀ ਹਾਂਜੀ।
ਹੂੰ ਕਿਵੇਂ ਹੋ ਬਾਈ?
ਵਧੀਆ।
ਤੁਹਾਡੀ ਕਿੰਨੀ ਉਮਰ ਹੈ?
ਬਾਰਾਂ ਸਾਲ।
ਬਾਰਾਂ ਸਾਲ।
ਹਾਂਜੀ।
ਤੇ ਫਿਰ ਅਹ, ਲੜਦੇ ਵੀ ਹੋਵੋਗੇ ਭੈਣ ਭਰਾ ਘੋੜੇ ਦੀ ਸਵਾਰੀ ਕਰਨ ਲੱਗੇ ਨਾ?
ਹਾਂਜੀ ਹਾਂਜੀ।
ਤੁਸੀਂ ਜ਼ਿਆਦਾ ਲੜਦੇ ਹੋ ਕਿ ਭੈਣ ਜ਼ਿਆਦਾ ਲੜਦੀ ਹੈ ਤੁਹਾਡੇ ਨਾਲ?
<laughs>
ਅੱਛਾ, ਭੈਣ ਜ਼ਿਆਦਾ ਲੜਦੀ ਆ। ਤੇ ਠੀਕ ਹੈ। ਤਾਂ ਭੈਣੇ, ਅਹ, ਜਿਵੇਂ ਅ, ਸਕੂਲ ਦੇ ਵਿੱਚ ਜਿਹੜੀ- ਜਿਹੜੀਆਂ ਕਈ ਲੜਕੀਆਂ ਉਹ ਵੀ ਕਹਿੰਦੀਆਂ ਹੋਣਗੀਆਂ ਵੀ ਸਾਨੂੰ ਵੀ ਸਵਾਰੀ ਕਰਾ ਦਿਓ, ਅਸੀਂ ਵੀ ਵੇਖਣੇ ਆ ਘੋੜੇ, ਹਨਾ? ਉਹ ਚਾਅ ਤਾਂ ਹੁੰਦਾ ਹੀ ਆ।
ਹਾਂਜੀ ਹਾਂਜੀ, ਹੁੰਦਾ।
ਕਹਿੰਦੀਆਂ?
ਹਾਂਜੀ, ਮੇਰੇ ਆਪਦੇ ਫਰੈਂਡਸ ਹੀ ਕਹਿ ਦਿੰਦੇ ਆ ਵੀ ਕਿਸੇ ਦਿਨ ਸਾਨੂੰ ਵੀ ਰਾਈਡ ਕਰਵਾ ਦਿਓ ਅਲੀ ਕਾਊਂਟਰ ਤੇ।
ਹੂੰ ਹੂੰ ਅੱਛਾ।
ਮੈਂ ਕਿਹਾ ਹਾਂਜੀ ਜ਼ਰੂਰ ਆਓ ਜੀ, ਸਦਕੇ ਆਓ, welcome.
ਹੂੰ ਹੂੰ ਅੱਛਾ।
ਹਾਂਜੀ।
ਹੂੰ ਅ, ਅ, ਰਿਸ਼ਤੇਦਾਰਾਂ ਦਾ ਕੀ ਰਿਸਪੌਂਸ ਹੈ?
ਰਿਸ਼ਤੇਦਾਰ ਵਧੀਆ, ਹਾਂਜੀ। ਉਹ ਜਿਵੇਂ ਪਹਿਲਾਂ ਤਾਂ ਮਾੜੇ ਮੋਟੇ ਜਿਵੇਂ ਕਰ ਜਾਂਦੇ ਸੀਗੇ ਵੀ ਕੁ- ਕੁੜੀ ਕਿਉਂ ਪਾਈ ਹੈ ਤੁਸੀਂ, ਪਰ ਫਿਰ ਜਿਵੇਂ ਹੁਣ ਇਸ ਕੰਮ 'ਚ ਇੰਟਰਸਟ ਬਣ ਗਿਆ ਤੇ ਹੁਣ ਨਹੀਂ ਕਹਿੰਦੇ, ਹੁਣ ਕਹਿੰਦੇ ਵਧੀਆ ਕੁੜੀ ਇਹ ਸ਼ੌਂਕ 'ਚ ਪਈ ਹੈ ਤਾਂ।
ਹੂੰ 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 ਅੱਛਾ, ਹਾਂ, ਖਾਸ ਕਰਕੇ ਜਿਹੜੀਆਂ ਕੁੜੀਆਂ ਹੁੰਦੀਆਂ ਉਹਨਾਂ ਨੂੰ ਸੋਈ ਨਾਲ ਜੋੜਿਆ ਜਾਂਦਾ ਹੈ ਨਾ, ਵੀ ਤੂੰ ਪੁੱਤ ਆਹ ਮੱਕੀ ਦੀ ਰੋਟੀ ਬਣਾਉਣੀ ਸਿੱਖ ਲੈ, ਸਾਗ ਬਣਾਉਣਾ ਸਿੱਖ ਲੈ।
ਹਾਂਜੀ ਹਾਂਜੀ।
ਤਾਂ ਆਹ ਕਦੇ ਸੋਚਿਆ ਸੀ ਵੀ ਘੋੜੇ ਵਾਲਾ ਕੰਮ ਵੀ ਕਰਨਾ ਪਊਗਾ?
ਨਹੀਂ ਨਹੀਂ, ਬਸ ਇਹ ਤਾਂ ਰੱਬ ਦੀ ਕਿਰਪਾ ਨਾਲ ਆਪਣੇ ਆਪ ਹੀ ਸ਼ੌਂਕ ਜਾਗ ਪਿਆ, ਤੇ ਵਾਹਿਗੁਰੂ ਨੇ ਮਿਹਰ ਕੀਤੀ, ਚਲੋ ਘੋੜਾ ਵੀ ਲੈ ਲਿਆ ਆਪਾਂ, ਤੇ ਇਹਨੇ ਵਧੀਆ ਜਿਵੇਂ ਨਾਮ ਜਾਣਨ ਲਾਤਾ ਸਾਰਿਆਂ ਦੇ ਵਿੱਚ,
ਹੂੰ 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 ਤੇ ਜ਼ਿਆਦਾ ਸਪੋਰਟ ਕੌਣ ਕਰਦਾ ਹੈ? ਪਾਪਾ ਕਰਦੇ ਆ, ਮੰਮੀ ਕਰਦੇ ਆ?
ਦੋਨੇ ਹੀ ਕਰਦੇ ਆ।
ਦੋਨੋਂ ਹੀ ਕਰਦੇ ਆ?
ਹਾਂਜੀ।
ਕੋਈ ਇੱਕ, ਦੋਹਾਂ ਚੋਂ ਕੌਣ ਜ਼ਿਆਦਾ ਕਰਦਾ?
ਨਹੀਂ, ਕਰਦੇ ਤਾਂ ਦੋਵੇਂ ਹੀ ਜ਼ਿਆਦਾ।
ਅੱਛਾ।
ਇੱਕ ਜਿਵੇਂ ਆਪਾਂ ਕਹਿ ਨਹੀਂ ਸਕਦੇ ਕਿ ਪਾਪਾ ਵੀ ਓਨੀ ਸਪੋਰਟ ਕਰਦੇ ਆ, ਮੰਮੀ ਵੀ ਓਨੀ ਕਰਦੇ ਆ।
ਹੂੰ ਅੱਛਾ।
ਜਿਵੇਂ ਹੁਣ ਮੇਲਿਆਂ ਤੇ ਜਾਣਾ ਗਾ ਤੇ ਮੰਮੀ ਵੀ ਕਹਿੰਦੇ ਆ ਜਾਓ ਜਾਓ ਮੇਲਿਆਂ ਤੇ ਜਾਓ ਤੁਸੀਂ, ਜਿਵੇਂ ਆਪਣਾ ਉੱਥੇ ਘੋੜਾ ਵੀ ਆ, ਤੁਸੀਂ ਵੀ ਜਾਓ ਉੱਥੇ, ਜਿਵੇਂ ਹੁਣ ਸ਼ੌਂਕ ਪਿਆ ਹੀ ਆ ਤੇ ਫਿਰ ਹੁਣ ਪੁਗਾਉਣਾ ਵੀ ਹੈਗਾ ਹੀ ਆ।
ਹੂੰ ਹੂੰ ਹੂੰ
ਹਾਂਜੀ।
ਹੂੰ ਤੇ ਮੇ- ਮੇਲਿਆਂ ਤੇ ਜਾਣਾ ਔਖਾ ਨਹੀਂ ਲੱਗਦਾ? ਕਿਉਂਕਿ ਉੱਥੇ ਜ਼ਿਆਦਾਤਰ ਜਿਹੜੇ ਮੁੰਡੇ ਹੁੰਦੇ ਆ ਜਾਂ ਨਾ ਅ, ਤੇ ਕੁੜੀਆਂ ਬਹੁਤ ਘੱਟ ਹੁੰਦੀਆਂ, ਉਦੋਂ ਔਖਾ ਜਿਹਾ ਨਹੀਂ ਲੱਗਦਾ ਉੱਥੇ ਜਾਣਾ?
ਨਹੀਂ ਨਹੀਂ, ਆਪਾਂ ਤਾਂ ਫਿਰ ਆਪਣੇ ਘੋੜੇ ਕਰਕੇ ਜਾਂਦੇ ਆ।
ਹੂੰ
ਜਿਵੇਂ ਆਪਾਂ ਨੂੰ ਹੁਣ ਕਿਸੇ ਨਾਲ ਰੇਸ ਨਹੀਂ ਗੀ, ਆਪਣੀ ਆਪਣੇ ਨਾਲ ਹੀ ਰੇਸ ਆ।
ਹੂੰ ਹੂੰ
ਜਿਵੇਂ ਸਾਡੇ ਦੋਵਾਂ ਦੀ ਰੇਸ ਮੰਨ ਸਕਦੇ ਹਾਂ।
ਹੂੰ ਅੱਛਾ, ਦੋਵੇਂ ਭੈਣ ਭਰਾਵਾਂ ਦੀ।
ਹਾਂਜੀ ਹਾਂਜੀ, ਸਾਡੀ ਇੱਕ ਦੂਜੇ ਨਾਲ ਰੇਸ ਆ ਵੀ ਅਸੀਂ ਮੈਂ ਜਾਣਾ ਮੂਹਰੇ, ਮੈਂ ਜਾਣਾ ਮੂਹਰੇ।
ਹੂੰ ਹੂੰ ਅੱਛਾ।
ਹਾਂਜੀ।
ਮ- ਅਹ ਪਹਿਲੇ ਦਿਨ ਅਹ, ਕਿਹੜਾ ਘੋੜਾ ਸੀ ਤੇ ਕਿਹਦੀ ਸਵਾਰੀ ਕੀਤੀ ਸੀ, ਫਿਰ ਆਪਣਾ ਉਹ ਗੱਲ ਦੱਸੋ।
ਜੇ ਮੇਰਾ ਮੰਨਿਆ ਜਾਵੇ ਤਾਂ ਮੈਂ ਪਹਿਲਾਂ ਤਾਂ ਇਹ ਘੋੜੇ ਦੀ ਸਵਾਰੀ ਕੀਤੀ ਸੀ।
ਅੱਛਾ, ਕਿਆ ਉਹ ਉਹ, ਅਹ, ਕਿਹਾ ਕਿਹਨੇ ਸੀ, ਮੰਮੀ ਨੇ ਕਿਹਾ ਸੀ ਜਾਂ ਡੈਡੀ ਨੇ ਮਨਾਇਆ ਸੀ ਇਸ ਲਈ?
ਪਾਪਾ ਨੇ।
ਅੱਛਾ, ਤੇ ਉਦੋਂ ਉਦੋਂ ਤਾਂ ਪਹਿਲੀ ਪਹਿਲੀ ਤਾਂ ਡਰ ਹੁੰਦਾ ਹੀ ਹੈ, ਕਹਿ ਹੁਣ ਪਾਪਾ ਨੂੰ ਵੀ ਪਾਪਾ ਮੈਨੂੰ ਸਿੱਟ ਦੇਗਾ ਜਾਂ ਮੈਂ ਡਿੱਗ ਪਊਂਗੀ, ਸੱਟ ਲੱਗ ਜੂਗੀ।
ਹਾਂਜੀ। ਹਾਂਜੀ, ਜਦੋਂ ਪਹਿਲੀ ਵਾਰੀ ਕੀਤੀ ਸੀ ਉਦੋਂ ਫਿਰ ਸੀਗਾ, ਫਿਰ ਚਲੋ ਉਦੋਂ ਆਪਾਂ ਘੋੜੇ ਦੇ ਸੁਭਾਅ ਬਾਰੇ ਵੀ ਇੰਨਾ ਨਹੀਂ ਪਤਾ ਸੀਗਾ, ਨਵਾਂ ਨਵਾਂ ਲਿਆ ਸੀਗਾ, ਚਲੋ ਉਦੋਂ ਸੀ ਮਾੜਾ ਮੋਟਾ, ਪਰ ਚਲੋ ਇੱਕ ਵਾਰੀ ਬੈਠ ਕੇ, ਦੋ ਵਾਰੀ ਬੈਠ ਕੇ, ਉਸ ਤੋਂ ਬਾਅਦ ਤਾਂ ਫਿਰ ਲੱਗ ਹੀ ਗਿਆ ਪਤਾ ਵੀ ਨਹੀਂ ਸਿੱਟਦਾ।
ਹੂੰ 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 ਅੱਛਾ, ਤੇ ਫਿਰ ਅਹ, ਵਿ- ਵਿਆਹ ਸ਼ਾਦੀ 'ਚ ਜਾਣਾ ਵੀ ਹੁਣ ਤਾਂ ਔਖਾ ਹੋ ਜਾਂਦਾ ਹੋਊਗਾ, ਕਿਉਂਕਿ ਜਾਨਵਰਾਂ ਨਾਲ ਮੋਹ ਪੈ ਜਾਂਦਾ ਫਿਰ।
ਹਾਂਜੀ ਹਾਂਜੀ, ਔਖਾ ਤਾਂ ਹੋ ਹੀ ਜਾਂਦਾ, ਫਿਰ ਉੱਥੇ ਜਾ ਕੇ ਵੀ ਜੀਅ ਨਹੀਂ ਲੱਗਦਾ ਗਾ ਵੀ ਕੈਮਰੇ ਵੇਖੀ ਜਾਂਦੇ ਵਾਰੀ ਵਾਰੀ ਵੀ ਘੋੜਾ ਖੜਾ ਕੀ ਕਰਦਾ, ਘੋੜੀ ਕੀ ਕਰਦੀ ਆ, ਜਾਨਵਰ ਕੀ ਕਰੀ ਜਾਂਦੇ ਸਾਰੇ ਘਰੇ, ਤੇ ਐਂ ਬਸ।
ਹੂੰ ਹੂੰ ਅੱਛਾ। ਹੂੰ ਹੂੰ ਅੱਛਾ। ਹੂੰ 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 ਫਿਰ ਜਦੋਂ ਰਿਸ਼ਤੇਦਾਰੀ 'ਚ ਵਿਆਹ ਆ ਜਾਂਦਾ, ਫਿਰ ਉਦੋਂ ਕਿਵੇਂ ਕਰਦੇ ਹੋ?
ਉਦੋਂ ਜਿਵੇਂ ਆਪਣੇ ਘੋੜੇ ਤੇ ਚਾਚੇ ਵਰਗੇ ਲੱਗੇ ਆ ਤੇ ਇਹਦੇ ਵੈਸੇ ਤਾਂ ਸਾਂਭ ਹੀ ਲੈਂਦੇ ਆ, ਪਰ ਫਿਰ ਵੀ ਜਿਵੇਂ ਆਪਦੇ ਆਪ ਨੂੰ ਹੁੰਦਾ ਜੀ ਜਿਹਾ ਨੀ ਲੱਗਦਾ ਉੱਥੇ ਜਾ ਕੇ ਵੀ ਵੀ ਜਾਨਵਰਾਂ ਦੇ ਵਿੱਚ ਜਿਵੇਂ ਗਿੱਝੇ ਹੋਏ ਆ ਤੇ ਉੱਥੇ ਜਾ ਕੇ ਉਹਨਾਂ ਜੀਅ ਨਹੀਂ ਲੱਗਦਾ, ਪਰ ਚਲੋ ਫਿਰ।
ਹੂੰ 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 ਕਦੇ ਸਕੂਲ 'ਚ ਪੜ੍ਹਦੇ ਟਾਈਮ ਸੋਚਿਆ ਵੀ ਪਤਾ ਨਹੀਂ ਘੋੜੇ ਨੂੰ ਪੱਠੇ ਪਾਏ ਹੋਣਗੇ ਜਾਂ ਨਹੀਂ, ਉਹਨੇ ਕੁਝ ਖਾਧਾ ਹੋਣਾ, ਇਦਾਂ ਦੇ ਜਿਹੜੇ ਅਸਲ ਜਾਨਵਰਾਂ ਨੂੰ ਪਿਆਰ ਕਰ ਉਹਨਾਂ ਦੇ ਮਨ 'ਚ ਗੱਲਾਂ ਆਈ ਜਾਂਦੀਆਂ, ਇਹੋ ਜਿਹੀਆਂ ਗੱਲਾਂ ਆਉਂਦੀਆਂ ਫਿਰ ਸਕੂਲ 'ਚ? ਕੀ ਸੋਚਦੇ ਹੁੰਦੇ ਹੋ ਸਕੂਲ 'ਚ ਬੈਠੇ ਕਿਹੜੀ?
ਹਾਂਜੀ, ਆਉਂਦੀਆਂ। ਬਸ ਜਿਵੇਂ ਆਈਂ ਹੋਈ ਜਾਂਦਾ ਵੀ ਪਤਾ ਨਹੀਂ ਉਹਨੂੰ ਬਾਹਰ ਲੈ ਕੇ ਗਏ ਆ, ਉਹਨੂੰ ਪੱਠੇ ਪਾਏ ਆ, ਕੀ ਕਰਦਾ ਹੋਊਗਾ ਪਤਾ ਨਹੀਂ, ਵੀ ਉਹਦੇ ਖਰਖਰਾ ਕਰਤਾ ਹੋਊਗਾ ਜਾਂ ਨਹੀਂ, ਤੇ ਬਸ ਜਿਵੇਂ ਆਈਂ ਆਈ ਜਾਂਦਾ।
ਹੂੰ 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 ਜ਼ਿੰ- ਜ਼ਿੰਦਗੀ 'ਚ ਕੀ ਬਣਨਾ ਚਾਹੁੰਦੇ ਹੋ?
ਹਾਂਜੀ। ਮੈਂ ਜ਼ਿੰਦਗੀ ਵਿੱਚ ਆਈ ਪੀ ਐਸ ਤੇ ਨਾਲ ਆਪਾਂ ਸਟੱਡ ਫਾਰਮ ਵੀ ਤੋਰਨਾ ਹੀ ਆ, ਇਹ ਸ਼ੌਂਕ ਆਪਾਂ ਛੱਡਣਾ ਨਹੀਂ।
ਹੂੰ ਆਈਪੀਐਸ ਆਫੀਸਰ। ਅੱਛਾ। ਹੂੰ ਹੂੰ। ਇਹ ਇਹ ਸ਼ੌਂਕ ਹੈ, ਮੈਂ ਇਹ ਸ਼ੌਂਕ ਵੱਲ ਫੇਰ ਜਾਵਾਂਗੇ, ਇਹ ਸ਼ੌਂਕ ਪੁਸ਼ਤੈਨੀ ਹੈ ਜਾਂ ਫਾਦਰ ਸਾਹਿਬ ਹੋਰਾਂ ਦਾ ਹੀ ਹੈ ਸ਼ੌਂਕ?
ਇਹ ਜਿਵੇਂ ਆਪਣਾ ਮੈਨੂੰ ਤਾਂ ਚਲੋ ਪਾਪਾ ਤੋਂ ਹੀ ਪਿਆ ਗਾ, ਤੇ ਪਹਿਲਾਂ ਵੀ ਆਪਣੇ ਜਿਵੇਂ ਸੀਗਾ ਸ਼ੌਂਕ, ਜਿਵੇਂ ਪਾਪਾ ਨੂੰ ਵੀ ਪਿਆ ਪਹਿਲਾਂ, ਦਾ ਦਾਦੂ ਵਰਗਿਆਂ ਤੋਂ ਪਿਆ, ਤੇ ਜਿਵੇਂ ਪੁਸ਼ਤੈਨੀ ਮੰਨ ਲਓ।
ਹੂੰ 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 ਅੱਛਾ, ਮਤਲਬ ਕਿ ਉਹਦੀ ਦੇਖਭਾਲ ਕਰਨੀ ਕਿੰਨੀ ਕੁ ਔਖੀ ਹੁੰਦੀ ਹੈ?
ਔਖੀ ਕੋਈ ਦੇਖਭਾਲ ਕਰਨੀ ਨਹੀਂ, ਜਿਵੇਂ ਬਸ ਮਨ ਹੀ ਮਾਰਨਾ ਜਾਂ ਜਿਵੇਂ ਆਹ ਬਸ ਸੁਬਾਹ ਉੱਠਦੇ ਆ, ਇਹਨੂੰ ਜਿਵੇਂ ਪਹਿਲਾਂ ਛੋਲੇ ਪਾ ਤੇ ਸ਼ੱਕਰ ਵਾਲਾ ਪਾਣੀ ਪਿਆ ਤਾ, ਫਿਰ ਇੰਨੇ ਨਾਲ ਚਲੋ ਇਹਦੀ ਮਾਰਨਿੰਗ ਡਾਈਟ ਸਟਾਰਟ ਹੋ ਜਾਂਦੀ ਹੈ, ਫਿਰ ਇਹਨੂੰ ਬਾਹਰ ਕੱਢ ਲਿਆ, ਖਰਖਰਾ ਬੁਰਸ਼ ਕਰ ਲਿਆ।
ਹੂੰ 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 ਹੂੰ
ਸਾਂਭ ਕਰਨੀ ਕੋਈ ਔਖੀ ਨਹੀਂ ਇਹਨਾਂ ਦੀ, ਬਸ ਊਂ ਹੀ ਸੋਚਣ ਨੂੰ ਹੀ ਲੱਗਦਾ ਵੀ ਕੰਮ ਥੋੜ੍ਹਾ ਔਖਾ, ਪਰ ਔਖਾ ਨਹੀਂ ਗਾ।
ਹੂੰ ਹੂੰ ਹੂੰ।
ਜਿਵੇਂ ਜਿਵੇਂ ਮਨ ਮਿਲੀ ਜਾਂਦਾ ਇਹਨਾਂ ਨੂੰ, ਉਵੇਂ ਉਵੇਂ ਕੰਮ ਸਾਰਾ ਸੌਖਾ ਹੋ ਜਾਂਦਾ।
ਹੂੰ, ਜਿਵੇਂ ਅ, ਤੁਸੀਂ ਕਿਹਾ ਮੈਂ ਆਈਪੀਐਸ ਆਫੀਸਰ ਬਣਨਾ ਚਾਹੁੰਦੀ ਆ, ਪਰ ਸਟੱਡ ਫਾਰਮਿੰਗ ਵੀ ਜ਼ਰੂਰ ਕਰਾਂਗੀ, ਤਾਂ ਅ, ਜਿਹੜੇ ਲੋਕ ਆ ਉਹ ਤਾਂ ਬਾਹਰ ਦੀ ਸੋਚੀ ਜਾਂਦੇ ਆ, ਤੁਸੀਂ ਇੱਥੇ ਰਹਿਣ ਬਾਰੇ ਕਿਉਂ ਸੋਚਦੇ ਹੋ?
ਹਾਂਜੀ ਹਾਂਜੀ। ਨਹੀਂ, ਜਿਵੇਂ ਵੇਖੋ ਹੁਣ ਇੱਧਰ ਵੀ ਕੋਈ ਨਾ ਕੋਈ ਫਿਰ ਹੋਣਾ ਚਾਹੀਦਾ। ਹੁਣ ਆਪਾਂ ਆਹ ਸ਼ੌਂਕ ਸੰਭਾਲ ਰਹੇ ਹਾਂ, ਕੋਈ ਇੱਧਰ ਵੀ ਰਵੇ ਵੀ ਜਿਹੜਾ ਪੰਜਾਬ 'ਚ ਵੀ ਕੰਮ ਕਰੇ।
ਹੂੰ ਹੂੰ
ਤਾਂ ਕਰਕੇ ਹੁਣ ਬਾਹਰ ਜਾਣ 'ਚ ਮੈਨੂੰ ਇੰਨਾ ਇੰਟਰਸਟ ਨਹੀਂ ਜਿੰਨਾ ਮੈਨੂੰ ਇੱਥੇ ਰਹਿਣ 'ਚ ਆ।
ਹੂੰ ਹੂੰ ਕਿਹੜੀ ਕਲਾਸ ਚ ਪੜ੍ਹਦੇ ਹੋ?
ਮੈਂ ਟੈਂਥ 'ਚ।
ਹੂੰ ਆ ਆਮ ਕਰਕੇ ਜਦੋਂ ਪਲੱਸ ਟੂ ਚ ਹੋ ਜਾਂਦਾ ਜਾਂ ਬੱਚਾ ਟੈਂਥ ਚ ਹੁੰਦਾ, ਉਦੋਂ ਹੀ ਘਰੇ ਗੱਲਾਂ ਚੱਲਣ ਲੱਗ ਜਾਂਦੀਆਂ, ਰਿਸ਼ਤੇਦਾਰ ਗੱਲਾਂ ਕਰਨ ਲੱਗ ਜਾਂਦੇ ਵੀ ਬੱਚਾ ਪਲੱਸ ਟੂ ਕਰਨ ਵਾਲਾ ਹੈ, ਆਈਲੈਟਸ ਕਰਵਾ ਦਿਆਂਗੇ, ਬੱਚੇ ਨੂੰ ਬਾਹਰ ਭੇਜ ਦਿਆਂਗੇ। ਫਿਰ ਫੈਮਿਲੀ ਦੇ ਮਾੜਾ ਮੋਟਾ ਤਾਂ ਗੱਲਬਾਤ ਹੋਈ ਹੋਣੀ ਆ।
ਨਹੀਂ, ਮੇਰੇ ਪਾਪਾ ਵਰਗਿਆਂ ਦੀ ਵੀ ਆਹੀ ਸੋਚ ਹੈ, ਜਿਵੇਂ ਇੱਥੇ ਲਿਆ ਕੇ ਹੀ ਜਿਵੇਂ ਕਰਵਾਈ ਗਏ। ਬਾਕੀ ਹੁਣ ਮੈਂ ਨਾਲ ਗੇਮ ਵੀ ਕਰਦੀ ਹਾਂ ਆਰਚਰੀ, ਅਤੇ ਹੁਣ ਇਹਦੇ ਬੇਸ 'ਤੇ ਵੀ ਜਿਵੇਂ ਹੁਣ ਅਗਾਂਹ ਲੈਵਲ ਖੇਡਾਂਗੇ, ਚਲੋ ਉਵੇਂ ਚਲੋ ਤਰੱਕੀ ਤਾਂ ਮਿਲ ਹੀ ਜਾਣੀ ਆ, ਅਤੇ ਆਪਾਂ ਜਿਵੇਂ ਪੂਰੀ ਆਪਦੀ ਮਿਹਨਤ ਕਰਨੀ ਆ।
ਹੂੰ ਅੱਛਾ। ਹੂੰ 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 ਅੱਛਾ। ਹੂੰ
ਹਾਂਜੀ, ਹੁਣ ਗੇਮ 'ਚ ਵੀ ਕਰਨੀ ਆ, ਸਟੱਡ ਫਾਰਮਿੰਗ 'ਚ ਵੀ ਕਰਨੀ ਆ, ਬਾਕੀ ਪੜ੍ਹਾਈ 'ਚ ਵੀ ਆਪਾਂ ਕਰਨੀ ਕਰਨੀ।
ਹੂੰ ਹੂੰ ਇਹ ਇੱਕ ਹੋਰ ਭੈਣੇ ਮੈਂ ਸ਼ੌਂਕ ਕਰਨੀ ਜਾਊਂਗਾ, ਜਿਵੇਂ ਤੀਰ ਅੰਦਾਜ਼ੀ ਕਰਦੇ ਹੋ ਤੁਸੀਂ ਹਨਾ, ਉਹ ਸ਼ੌਂਕ ਵੱਲ ਕਿਵੇਂ ਗਏ?
ਹਾਂਜੀ।
ਕਿਉਂਕਿ ਉਹ ਤਾਂ ਬਹੁਤ ਵੱਖਰਾ ਜਿਹਾ ਸ਼ੌਂਕ ਹੈ, ਆਮ ਕਰਕੇ ਇੱਕ ਪਿੰਡ ਦੀ ਕੁੜੀ ਕਰੇ ਹਨਾ, ਉਹ ਸ਼ੌਂਕ ਤਾਂ ਵੱਖਰਾ ਜਿਹਾ, ਉਹ ਫਿਰ ਕਿਵੇਂ ਚੁਣਿਆ?
ਵੈਸੇ ਵੀਰੇ ਪਹਿਲਾਂ ਪਾਪਾ ਨੂੰ ਹੀ ਸੀ ਜਿਵੇਂ ਸਾਰੇ ਨਿਸ਼ਾਨੇਬਾਜ਼ਾਂ ਸ਼ੌਂਕ, ਬਸ ਉਹਨਾਂ ਤੋਂ ਹੀ ਸਾਨੂੰ ਪਏ ਆ।
ਅੱਛਾ, ਹਾਂ।
ਜਿਵੇਂ ਸਾਰੇ ਸ਼ੌਂਕਾਂ ਦੀ ਗੱਲ ਕਰੀਏ, ਉਨ ਪਾਪਾ ਤੋਂ ਹੀ ਸਾਨੂੰ ਹੋਇਆ ਜਿਵੇਂ ਸਾਰੇ, ਜਿਵੇਂ ਮੇਰਾ ਬ੍ਰਦਰ ਵੀ ਕ੍ਰਿਕਟ ਖੇਡਦਾ ਹੈਗਾ, ਚਲੋ ਪਾਪਾ ਨੇ ਵੀ ਸਾਰੀਆਂ ਗੇਮਾਂ ਕਰ ਕਰਕੇ ਛੱਡੀਆਂ ਹੋਈਆਂ, ਅਤੇ ਇਹਦਾ ਸ਼ੌਂਕ ਵੀ ਜਿਵੇਂ ਪਾਪਾ 'ਤੇ ਗਿਆ ਕ੍ਰਿਕਟ ਵਾਲਾ, ਅਤੇ ਮੇਰਾ ਵੀ।
ਹੂੰ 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 ਅੱਛਾ। ਹੂੰ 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 ਮੈਨੂੰ ਲੱਗਦਾ ਅੱਜ ਵੀ ਖੇਡ ਕੇ ਆਇਆ ਹੋਣਾ ਇਹ।
ਹਾਂਜੀ ਹਾਂਜੀ।
ਹਾਰ ਕੇ ਆਏ ਕਿ ਜਿੱਤ ਕੇ?
ਬੈਟਿੰਗ ਪਈ ਆ ਹਜੇ, ਕੱਲ੍ਹ ਕਰਾਂਗੇ।
ਅੱਛਾ, ਬੈਟਿੰਗ ਪਈ ਆ ਇਹਦੇ।
ਹਾਂਜੀ।
ਹੂੰ, ਠੀਕ ਹੈ। ਤੋ ਤ- ਤੈਨੂੰ ਨਹੀਂ ਪੁੱਤ ਘੋੜੇ ਤੋਂ ਡਰ ਲੱਗਦਾ?
ਨਹੀਂ ਜੀ।
ਹੂੰ ਨਹੀਂ ਲੱਗਦਾ, ਠੀਕ ਹੈ।
ਨਹੀਂ।
ਤਾਂ ਭੈਣੇ ਜਿਵੇਂ ਅਹ, ਤੁਹਾਡੇ ਫਾਦਰ ਸਾਹਿਬ ਨੂੰ ਸ਼ੌਂਕ ਸੀ, ਹੁਣ ਅਹ, ਕਿੱਡ ਅਹ, ਜਿਵੇਂ ਕੁੱਤੇ ਵੀ ਰੱਖੇ ਆ, ਕੀ ਕੀ ਕਰਨਾ ਕੀ ਚਾਹੁੰਦੇ ਹੋ? ਜੂ ਤਾਂ ਨਹੀਂ ਬਣਾਉਣਾ ਚਾਹੁੰਦੇ ਕਿਤੇ?
ਨਹੀਂ, ਜੂਆ ਵਾਲੀ ਗੱਲ ਨਹੀਂ, ਬਸ ਸ਼ੌਂਕਾਂ ਦੇ ਸਿਰ 'ਤੇ ਹੀ ਆ।
ਹੂੰ ਹੂੰ
ਹੁਣ ਚਲੋ ਮੰਨ ਲਓ ਹੁਣ ਘਰੇ ਸਾਰੇ ਕੰਮ ਹੀ ਤੋਰੇ ਆ, ਫਾਰਮਿੰਗ ਵੀ ਕਰਦੇ ਆ, ਸਟੱਡ ਫਾਰਮ ਵੀ ਆ, ਡੇਅਰੀ ਫਾਰਮ ਵੀ ਆ, ਅਤੇ ਆਪਾਂ ਸੰਦੇ ਵੀ ਚਲਵਾ ਦਈਦੇ ਆ ਕੰਮ 'ਤੇ, ਕਿਰਾਏ ਦਾ ਕੰਮ ਵੀ ਚੱਲਦਾ ਆਪਣਾ, ਸਾਰੇ ਕੰਮ ਚੱਲਦੇ ਆ ਆਪਣੇ।
ਹੂੰ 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 ਜਦੋਂ ਤੋਂ ਤੁਹਾਡੇ ਨਾਂ ਤੇ ਸਟੱਡ ਫਾਰਮਿੰਗ ਹਨਾ, ਇਹਦਾ ਨਾਂ ਰੱਖਿਆ ਸਟੱਡ ਫਾਰਮ ਦਾ, ਇਹਦਾ ਨਾਂ ਰੱਖਿਆ ਹੈ ਜੈਸਮੀਨ ਹਨਾ ਸਟੱਡ ਫਾਰਮ, ਬਾਈ ਨੇ ਗੁੱਸਾ ਨਹੀਂ ਕੀਤਾ ਮੇਰੇ ਨਾਂ ਤੇ ਨਹੀਂ ਰੱਖਿਆ? ਇਹਨੇ ਕਿਹਾ ਨਹੀਂ ਇਹਦੇ ਪਾਪਾ ਨੇ?
ਨਹੀਂ, ਮੇਰਾ ਨਾਮ ਮੇਰਾ ਨਾਮ ਡੇਅਰੀ ਡੇਅਰੀ ਫਾਰਮ 'ਤੇ ਆ, ਜੈਸਮੀਨ ਡੇਅਰੀ ਫਾਰਮ 'ਤੇ।
ਅੱਛਾ। ਹੂੰ
ਸਟੱਡ ਫਾਰਮ ਦਾ ਨਾਮ ਤਾਂ ਆਪਾਂ ਪਿੰਡ ਦੇ ਨਾਮ 'ਤੇ ਹੀ ਰੱਖਿਆ, ਕੌਣੀ ਸਟੱਡ ਫਾਰਮ।
ਅੱਛਾ। ਹੂੰ ਠੀਕ ਹੈ।
ਹਾਂਜੀ।
ਹੂੰ ਜਦੋਂ ਮੇਲਿਆਂ ਮੂਲਿਆਂ ਤੇ ਜਾਂਦੇ ਹੋ ਫਿਰ ਉੱਥੇ ਲੋਕਾਂ ਦਾ ਰਿਸਪੌਂਸ ਕਿੱਦਾਂ ਦਾ ਹੁੰਦਾ, ਲੋ- ਲੋਕ ਕਿਵੇਂ ਦੇਖਦੇ ਆ? ਕਿਉਂਕਿ ਬਹੁਤ ਸਾਰੇ ਲੋਕ ਤਾਂ ਇਹ ਦੇਖਦੇ ਹੋਣਗੇ ਵੀ ਯਾਰ ਸਾਡੀ ਬੱਚੀ ਕੰਮ ਕਰ ਰਹੀ ਹੈ, ਇਹੋ ਜਿਹੀਆਂ ਬੱਚੀਆਂ ਹੋਣ, ਬਹੁਤ ਸਾਰੇ ਲੋਕ ਫੋਟੋਆਂ ਵੀ ਖਿਚਾਉਂਦੇ ਹੋਣਗੇ, ਅਹ ਸਿਰ ਵੀ ਪਲੂਸਦੇ ਹੋਣਗੇ, ਦੁਆਵਾਂ ਦਿੰਦੇ ਹੋਣਗੇ ਬਹੁਤ ਸਾਰੀਆਂ।
ਹਾਂਜੀ ਹਾਂਜੀ, ਜਿਵੇਂ ਬਹੁਤ ਵਧੀਆ ਰਿਸਪੋਂਸ ਮਿਲਦਾ ਮੇਲਿਆਂ 'ਤੇ ਵੀ, ਮਾਘੀ ਮੇਲੇ 'ਤੇ ਵੀ ਲੋਕ ਬਹੁਤ ਵਧੀਆ ਰਿਸਪੋਂਸ ਦਿੰਦੇ ਆ।
ਹੂੰ ਹੂੰ
ਤਲਵੰਡੀ ਮੇਲੇ 'ਤੇ ਬਹੁਤ ਵਧੀਆ ਮਿਲਿਆ ਸੀ, ਜਗਰਾਉਂ ਲੈ ਕੇ ਗਏ, ਉੱਧਰ ਵੀ ਬਹੁਤ ਵਧੀਆ ਮਿਲਿਆ।
ਹੂੰ
ਮੁੜ ਕੇ ਆਪਾਂ ਨੂੰ ਭੋਗੀਵਾਲ ਮੇਲੇ 'ਤੇ ਇਨਵਾਈਟ ਹੀ ਕੀਤਾ ਸੀ।
ਅੱਛਾ।
ਹਾਂਜੀ, ਸਨਮਾਨ ਕਰਨ ਵਾਸਤੇ, ਅਤੇ ਉੱਧਰ ਵੀ ਚਲੋ ਗਏ ਆਪਾਂ, ਉਹਨਾਂ ਨੇ ਇੰਨੇ ਮਾਣ ਸਨਮਾਨ ਨਾਲ ਆਪਾਂ ਨੂੰ ਸੱਦਿਆ ਅਤੇ ਆਪਾਂ ਘੋੜਾ ਵੀ ਲੈ ਕੇ ਗਏ, ਉਹਨਾਂ ਨੇ ਘੋੜੇ ਦਾ ਵੀ ਸਨਮਾਨ ਕੀਤਾ ਅਤੇ ਨਾਲ ਮੇਰਾ ਵੀ ਕੀਤਾ।
ਹੂੰ ਹੂੰ ਹੂੰ
ਹਾਂਜੀ।
ਅੱਛਾ, ਤੇ ਫਿਰ ਜਦੋਂ ਸਨਮਾਨ ਹੋਇਆ ਉਧਰ ਖੁਸ਼ੀ ਕਿੰਨੀ ਕੁ ਸੀ?
ਬਹੁਤ ਖੁਸ਼ੀ ਹੋਈ, ਜਿਵੇਂ ਆਪਦੇ ਆਪ 'ਚ ਪ੍ਰਾਊਡ ਫੀਲ ਹੋਇਆ।
ਹੂੰ ਹੂੰ ਕੀ ਚੱਲਦਾ ਸੀ ਉਸ ਦਿਨ ਮਾਈਂਡ 'ਚ?
ਉਸ ਦਿਨ ਜਿਵੇਂ ਪਹਿਲਾਂ ਤਾਂ ਐਕਸਾਈਟਮੈਂਟ ਵੀ ਬਹੁਤ ਹੋਈ ਜਾਂਦੀ ਸੀ ਵੀ ਚਲੋ ਆਪਾਂ ਨੂੰ ਉੱਥੇ ਸੱਦਿਆ, ਵੀ ਅਲੀ ਗਾਊਂਡਰ ਨੇ ਆਪਾਂ ਨੂੰ ਇੱਥੋਂ ਤੱਕ ਸ ਪਹੁੰਚਾ ਤਾ ਵੀ ਲੋਕ ਹੁਣ ਆਪਾਂ ਨੂੰ ਸੱਦਣ ਲੱਗ ਗਏ ਅਤੇ ਆਪਾਂ ਨੂੰ ਜਿਵੇਂ ਬੁਲਾਉਂਦੇ ਆ, ਇਨਵਾਈਟ ਕਰਦੇ ਆ।
ਹੂੰ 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 ਹੂੰ
ਅਤੇ ਉੱਥੇ ਜਾ ਕੇ ਵੀ ਬਹੁਤ ਖੁਸ਼ੀ ਮਿਲੀ, ਉਹਨਾਂ ਨੇ ਸਭ ਨੇ ਬਹੁਤ ਜਿਵੇਂ ਵਧੀਆ ਰਿਸਪੋਂਸ ਕੀਤਾ ਉੱਥੇ ਮੇਲੇ 'ਤੇ ਵੀ, ਜਿਵੇਂ ਬਹੁਤ ਵਧੀਆ ਟਰੀਟ ਕੀਤਾ ਉੱਥੇ, ਮੁੜ ਕੇ ਉਹਨਾਂ ਨੇ ਸਨਮਾਨ ਕਰ ਕੀਤਾ, ਬਹੁਤ ਵਧੀਆ ਲੱਗਿਆ ਉਦੋਂ।
ਹੂੰ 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 ਸਕੂਲ ਦੇ ਜਿਹੜੇ ਟੀਚਰ ਆ ਉਹ ਵੀ ਕਹਿੰਦੇ ਹੋਣਗੇ ਵੀ ਆ ਫਾਰਮਿੰਗ ਵਾਲੀ ਬੱਚੀ ਆ ਹਨਾ, ਉਹ ਉਹ ਵੀ ਕਹਿੰਦੇ ਆ ਤਾਂ?
ਹਾਂਜੀ, ਵਿੱਚ ਕਈ ਕਹਿ ਜਾਂਦੇ ਆ।
ਕੀ ਕੀ ਕਹਿੰਦੇ ਹੁੰਦੇ ਆ?
ਇਹ ਕਹਿੰਦੇ ਆ ਵੀ ਸਾਰੇ ਪਾਸੇ ਤੇ ਸਾਰੇ ਪਾਸੇ ਸ਼ੌਂਕ ਰੱਖੀ ਬੈਠੀ ਆ, ਜਿਵੇਂ ਘੋੜਿਆਂ ਦਾ ਵੀ ਆ, ਗੇਮ ਦਾ ਵੀ ਆ, ਸਟੱਡੀ ਵੀ ਕਰਦੀ ਆ ਨਾਲ, ਵੀ ਚਲੋ ਹੁਣ ਕਈ ਵਾਰ ਟਾਈਮ ਨਹੀਂ ਲੱਗਦਾ ਗਾ, ਤੇ ਕਹਿੰਦੇ ਆ ਵੀ ਟਾਈਮ ਕੱਢਦੀ ਹੈ ਜਿਵੇਂ ਆਪਦੇ ਵਿੱਚ।
ਹਾਂ। ਹੂੰ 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 ਅੱਛਾ, ਤੇ ਕਿਤੇ ਝਿ- ਝਿੜਕਾਂ ਪਈਆਂ, ਹੋਮਵਰਕ ਨਾ ਕੀਤਾ ਹੋਵੇ ਜਿਹੜਾ ਸਕੂਲ ਚੋਂ ਮਿਲਿਆ ਹੋਵੇ, ਮੇਲੇ ਤੇ ਚੱਲ ਗਏ ਹੋਵੋ, ਕਦੇ ਸਕੂਲ ਚੋਂ ਝਿੜਕਾਂ ਪਈਆਂ ਤੁਹਾਨੂੰ?
ਨਹੀਂ ਨਹੀਂ, ਜਿਵੇਂ ਹੋਮਵਰਕ ਆਪਾਂ ਕਰਦੇ ਹੀ ਹਾਂ।
ਅੱਛਾ।
ਹਾਂਜੀ।
ਹੂੰ
ਚਲੋ ਮੇਲਿਆਂ ਦੇ ਨੇੜੇ ਤਾਂ ਵੈਸੇ ਵੀ ਉਦੋਂ ਛੁੱਟੀਆਂ ਹੀ ਹੋ ਜਾਂਦੀਆਂ ਅਤੇ ਬਾਕੀ ਉਦੋਂ ਕੰਮ ਵੀ ਘੱਟ ਮਿਲਦਾ ਹੈਗਾ, ਅਤੇ ਆਪਾਂ ਉਹ ਪਹਿਲਾਂ ਹੀ ਕਰ ਦਈਦਾ ਵੀ ਮੇਲਾ ਆਊਗਾ ਚਾਅ ਚਾਅ 'ਚ ਹੀ।
ਹੂੰ ਹੂੰ ਅੱਛਾ। ਹੂੰ ਅੱਛਾ, ਤੇ ਫਿਰ ਛੁੱਟੀ ਕੀ ਕੀ ਕਹਿ ਕੇ ਛੁੱਟੀ ਲੈਂਦੇ ਹੋ ਫਿਰ ਜਦੋਂ ਮੇਲੇ ਮੂਲੇ ਤੇ ਜਾਣਾ ਹੋਵੇ, ਜਾਂ ਕਿ ਜਿਵੇਂ ਸਨਮਾਨ ਹੋਇਆ ਜਾਂ ਕਿਤੇ ਘੋੜੇ ਨੂੰ ਲੈ ਕੇ ਜਾਣਾ ਹੋਵੇ, ਫਿਰ ਕੀ ਕਹਿ ਕੇ ਸਕੂਲ 'ਚ ਕੀ ਬਹਾਨਾ ਮਾਰਦੇ ਹੋ ਸਕੂਲ 'ਚ ਫਿਰ?
ਨਹੀਂ ਵੀਰੇ, ਬਹਾਨਾ ਤਾਂ ਕੋਈ ਵੀ ਨਹੀਂ। ਪਹਿਲੀ ਗੱਲ ਤਾਂ ਜੇ ਆਪਾਂ ਜ਼ਿਆਦਾਤਰ ਤਾਂ ਉਦੋਂ ਛੁੱਟੀ ਆ ਜਾਂਦੀ ਹੈ ਜਾਂ ਤਾਂ ਉਹ ਮੇਲਾ ਹੁੰਦਾ ਐਤਵਾਰ ਦਾ, ਅਤੇ ਬਾਕੀ ਮਾਘੀ ਮੇਲੇ 'ਤੇ ਤੁਹਾਨੂੰ ਪਤਾ ਹੀ ਹੈ ਛੁੱਟੀਆਂ ਹੀ ਹੁੰਦੀਆਂ, ਅਤੇ ਬਾਕੀ ਚਲੋ ਜੇ ਜਾਣਾ ਵੀ ਪੈ ਜਾਵੇ ਉਦੋਂ ਟੀਚਰ ਨਹੀਂ ਕੁਝ ਕਹਿੰਦੇ।
ਅੱਛਾ। ਹੂੰ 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 ਫਿਰ ਜੇ ਕਿਤੇ ਮੰਨ ਕੇ ਚੱਲੋ ਤੁਹਾਡੇ ਫਾਦਰ ਸਾਹਿਬ ਲੈ ਕੇ ਨਹੀਂ ਗਏ ਮੇਲੇ ਤੇ, ਗੁੱਸੇ ਗਾਸੇ ਵੀ ਹੋ ਜਾਂਦੇ ਹੋਵੋਗੇ, ਅੱਜ ਮੈਨੂੰ ਮੇਲੇ ਤੇ ਲੈ ਕੇ ਨਹੀਂ ਗਏ?
ਹਾਂਜੀ, ਹੋ ਜਾਂਦਾ।
ਅੱਛਾ। ਹੂੰ
ਹਾਂਜੀ, ਜਿਵੇਂ ਹੁਣ ਉਦੋਂ ਹੁੰਦਾ ਵੀ ਚਲੋ ਆਪਾਂ ਅੱਗੇ ਮੇਲੇ ਲਾਏ ਆ, ਆਪਾਂ ਫੇਰ ਲਾਈਏ, ਅਤੇ ਚਲੋ ਕਈ ਵਜ੍ਹਾ ਨਾਲ ਨਹੀਂ ਲੈ ਕੇ ਜਾਂਦੇ ਗੇ, ਕਈ ਹੁੰਦੇ ਆ ਰੀਜ਼ਨਸ, ਅਤੇ ਉਹਦੇ ਤੋਂ ਮੈਂ ਹੁੰਦਾ ਗੁੱਸਾ ਤਾਂ ਵੀ ਲੈ ਕੇ ਨਹੀਂ ਗਏ ਗੇ।
ਹੂੰ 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 ਅੱਛਾ। ਹੂੰ ਤੇ ਕਿ ਕਿਹੜੇ ਮੇਲੇ ਤੇ ਸਭ ਤੋਂ ਜ਼ਿਆਦਾ ਪਿਆਰ ਮਿਲਿਆ ਫਿਰ ਜਦੋਂ ਲੈ ਕੇ ਗਏ?
ਮਾਘੀ ਮੇਲੇ 'ਤੇ, ਮੇਲੇ 'ਤੇ ਸਾਰੇ ਮੇਲੇ 'ਤੇ ਜ਼ਿਆਦਾ ਵਧੀਆ ਪਿਆਰ ਮਿਲਿਆ ਗਾ, ਪਰ ਮਾਘੀ ਮੇਲੇ 'ਤੇ ਸਭ ਤੋਂ ਜ਼ਿਆਦਾ ਰਿਸਪੋਂਸ ਸੀ ਅਤੇ ਉਸ ਤੋਂ ਬਾਅਦ ਭੋਗੀਵਾਲ।
ਹੂੰ ਹੂੰ ਅੱਛਾ।
ਹਾਂਜੀ, ਫਿਰ ਉੱਧਰ ਤਾਂ ਸਨਮਾਨ ਹੀ ਕੀਤਾ ਸੀ ਅਤੇ ਉੱਥੇ ਫਿਰ ਚਲੋ ਵਧੀਆ ਹੀ ਸੀ ਉੱਧਰ ਵੀ, ਅਤੇ ਮੁੜ ਕੇ ਜਗਰਾਉਂ ਅਤੇ ਤਲਵੰਡੀ ਉੱਧਰੋਂ ਤਾਂ ਇਹ ਟਰੋਫੀ ਲੈ ਕੇ ਆਇਆ, ਉਹਨਾਂ ਨੇ ਵੀ ਵਧੀਆ ਸਨਮਾਨ ਕੀਤਾ।
ਹੂੰ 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 ਅੱਛਾ, ਤੇ ਫਿਰ ਜੀ ਜਿੱਦਣ ਸਨਮਾਨ ਹੋਣਾ ਸੀ ਉਧਰ ਮੰਮੀ ਨੂੰ ਨਾਲ ਲੈ ਕੇ ਗਏ ਜਾਂ ਪਾਪਾ ਨੂੰ ਨਾਲ ਲੈ ਕੇ ਗਏ?
ਪਾਪਾ ਹੀ ਗਏ ਸੀ, ਫਿਰ ਮੰਮਾ ਨਹੀਂ ਜਾਂਦੇ ਗੇ।
ਅੱਛਾ। ਹੂੰ ਘਰ 'ਚ ਵੀ ਜ਼ਰੂਰੀ ਆ। ਤਾਂ ਭੈਣੇ, ਜਿਹੜੀਆਂ ਕੁੜੀਆਂ ਐ, ਐਕਟਿਵਾ ਚਲਾਉਣ ਲੱਗੇ ਵੀ ਡਰਦੀਆਂ ਨੇ, ਤੇ ਜਿਨ੍ਹਾਂ ਨੂੰ, ਮਾਫ ਕਰੋ ਜੇ ਮੈਂ ਕਹਿ ਰਿਹਾ, ਜਿਨ੍ਹਾਂ ਨੂੰ ਚਲਾਉਣੀ ਨਹੀਂ ਆਉਂਦੀ, ਉਹਨਾਂ ਵਾਸਤੇ ਕੀ ਕਹੋਗੇ?
ਹਾਂਜੀ ਹਾਂਜੀ ਫਿਰ। ਹਾਂਜੀ। ਚਲੋ ਹੁਣ ਆਪਾਂ ਨੂੰ ਕੀ ਪਤਾ ਵੀ ਚਲੋ ਕਿਸੇ ਨੂੰ ਨਹੀਂ ਆਉਂਦੀ ਆ, ਨਹੀਂ ਆਉਂਦੀ ਆ, ਚਲੋ ਇਹ ਫਿਰ ਹੁਣ ਉਹਨਾਂ 'ਤੇ ਡਿਪੈਂਡ ਕਰਦਾ, ਪਰ ਸਿੱਖਣੀ ਆਪਾਂ ਨੂੰ ਸਾਰੀ ਚੀਜ਼ ਹੀ ਚਾਹੀਦੀ ਆ।
ਹੂੰ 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 ਲੋਕ ਲੋਕ ਭੈਣੇ ਟਰੋਲ ਬਹੁਤ ਕਰਦੇ ਜਿਹੜੀਆਂ ਕੁੜੀਆਂ ਐਕਟਿਵਾਵਾਂ ਚਲਾਉਂਦੀਆਂ, ਇਹ ਪਾਪਾ ਕੀ ਪਰੀ ਇਹ ਇਹ ਕਹਿੰਦੀਆਂ ਹਨਾ। ਤੇ ਤੁਸੀਂ ਘੋੜੇ ਦੀ ਰਾਈਡ ਕਰਦੇ ਹੋ ਨਾ, ਚਲਾਉਂਦੇ ਹੋ, ਤੁਹਾਨੂੰ ਕੀ ਕਹਿੰਦੇ ਆ? ਉਹਨਾਂ ਨੂੰ ਤਾਂ ਚਲੋ ਪਾਪਾ ਦੀ ਪਰੀ ਕਹਿੰਦੇ ਆ, ਤੁਹਾਨੂੰ ਕੀ ਕਹਿੰਦੇ ਆ?
ਮੈਨੂੰ ਤਾਂ ਘੋੜੇ ਵਾਲੀ ਕਹਿੰਦੇ ਆ ਜੀ।
ਅੱਛਾ, ਹੂੰ।
ਹਾਂਜੀ, ਜਿਵੇਂ
ਪਿੰਡ 'ਚ ਫਿਰ ਸਾਰੇ ਪਿੰਡ 'ਚ ਚਰਚੇ ਹੋਣਗੇ ਹਨਾ?
ਹਾਂਜੀ।
ਹੂੰ। ਤੇ ਫਿਰ ਇਹ ਜਿਹੜੀਆਂ ਤੁਹਾਡੀਆਂ ਫਰੈਂਡ ਹੈ, ਜਿਹੜੀਆਂ ਸਹੇਲੀਆਂ ਵਾ, ਉਹ ਉਹ ਵੀ ਫਿਰ ਇਦਾਂ ਹੀ ਬੁਲਾਉਂਦੀਆਂ?
ਹਾਂਜੀ, ਏਦਾਂ ਹੀ ਬੁਲਾਉਂਦੇ ਆ।
ਅੱਛਾ, ਠੀਕ ਆ। ਓਕੇ, ਤੁਹਾਡੀ ਰੀਸ ਨਾਲ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ ਵੀ ਅਸੀਂ ਵੀ ਘੋੜਾ ਰੱਖ ਲਈਏ? ਉਹਨਾਂ ਨੇ ਵੀ ਘਰੇ ਹਿੰਡ ਹੁੰਡ ਕੀਤੀ ਹੋਵੇ ਕਿਤੇ?
ਨਹੀਂ ਕੀਤੀ ਐ ਤਾਂ ਜਿਵੇਂ ਇੱਕ ਦੋਵਾਂ ਨੇ ਕੀਤੀ ਆ।
ਅੱਛਾ, ਇੱਕ ਦੀ। ਅੱਛਾ, ਕੀ ਕਹਿੰਦੀਆਂ?
ਤੇ ਉਹ ਵੀ ਜਿਵੇਂ ਉਹਨਾਂ ਨੇ ਵੀ ਘਰੇ ਜਾ ਕੇ ਆਖਿਆ ਵੀ ਜੈਸਮੀਨ ਨੇ ਜਿਵੇਂ ਘੋੜਾ ਰੱਖਿਆ ਹੈਗਾ, ਵੀ ਸਾਨੂੰ ਵੀ ਕੋਈ ਵਛੇਰੀ ਘੋੜੀ ਲੈ ਕੇ ਦਿਓ, ਤੇ ਉਹਨਾਂ ਦੇ ਘਰਦਿਆਂ ਨੇ ਜਿਵੇਂ ਕਈਆਂ ਦੇ ਇੱਕ ਅੱਧੇ ਦਾ ਲੈ ਕੇ ਵੀ ਦਿੱਤੀ ਹੈ।
ਹੂੰ ਹੂੰ
ਚਲੋ ਉਹਨਾਂ ਦੇ ਪਹਿਲਾਂ ਵੀ ਸੀ, ਉਹਨਾਂ ਨੇ ਇੱਕ ਹੋਰ ਲਿਆਂਦੀ।
ਹੂੰ ਹੂੰ
ਤੇ ਜਿਵੇਂ ਚਲੋ ਹੁਣ ਸਾਰਿਆਂ ਦੇ ਘਰਾਂ ਦਾ ਵੱਖਰਾ ਵੱਖਰਾ ਹਿਸਾਬ ਹੁੰਦਾ ਹੈਗਾ, ਪਰ ਜਿਵੇਂ ਉਹ ਕਹਿੰਦੇ ਸਾਰੇ ਹੀ ਆ ਘਰੇ ਜਾ ਕੇ ਵੀ ਅਸੀਂ ਵੀ ਘਰ ਲੈਣੇ ਆ ਘੋੜੇ, ਜਾਨਵਰ ਰੱਖਣੇ ਆ।
ਹੂੰ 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 ਇਹ ਜ- ਜਦੋਂ ਅ, ਰਿਸ਼ਤੇਦਾਰ ਕਹਿੰਦੇ ਹੋ- ਹੋਣ- ਹੋਣਗੇ ਤੁਹਾਨੂੰ ਵੀ ਕੁੜੀ ਹੋਵੇ ਤਾਂ ਜੈਸਮੀਨ ਵਰਗੀ ਹੋਵੇ, ਉਦੋਂ ਫਿਰ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈਗਾ?
ਉਦੋਂ ਬਹੁਤ ਮਾਣ ਮਹਿਸੂਸ ਹੁੰਦਾ, ਜਿਵੇਂ ਉਦੋਂ ਐਂ ਲੱਗਦਾ ਵੀ ਚਲੋ ਆਪਾਂ ਵੀ ਆਪਣਾ ਵੀ ਕੋਈ ਜਾਣਦਾ ਆ ਤੇ ਆਪਣੀ ਵੀ ਕੋਈ ਗੱਲਾਂ ਕਰਦਾ ਆ।
ਹੂੰ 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 ਜਿਵੇਂ ਆ- ਆਮ ਕਰਕੇ ਨਾ ਜਿਹੜੀਆਂ ਕੁੜੀਆਂ ਹੁੰਦੀਆਂ ਉਹ ਆਪਦੀ ਅ, ਮਾਤਾ ਨਾਲ ਕੰਮ ਕਰਵਾਉਂਦੀਆਂ ਨਾ, ਮਾਂ ਨਾਲ ਰਸੋਈ 'ਚ ਕੰਮ ਕਰਵਾਉਂਦੀਆਂ।
ਹਾਂਜੀ।
ਤੁਸੀਂ ਫਾਦਰ ਸਾਹਿਬ ਨਾਲ ਕੰਮ ਕਰਵਾਉਂਦੇ ਹੋ, ਮੇਲੇ ਤੇ ਜਾਂਦੇ ਹੋ ਨਾ, ਉਦੋਂ ਅ, ਕੀ ਮਹਿਸੂਸ ਹੁੰਦਾ ਜਦੋਂ ਫਾਦਰ ਸਾਹਿਬ ਨਾਲ ਕੰਮ ਕਰਾਉਂਦੇ?
ਉਦੋਂ ਵੀ ਬਹੁਤ ਮਾਣ ਮਹਿਸੂਸ ਹੁੰਦਾ ਵੀ ਜਿਵੇਂ ਚਲੋ ਐਡੇ ਵੱਡੇ ਹੋ ਗਏ, ਚਲੋ ਪਾਪਾ ਨਾਲ ਕੰਮ ਵੀ ਕਰਵਾ ਦਿੰਦੇ ਹਾਂ ਤੇ ਬਹੁਤ ਵਧੀਆ ਲੱਗਦਾ ਉਦੋਂ ਵੀ।
ਹੂੰ ਹੂੰ ਹੂੰ
ਤੇ ਬਾਕੀ ਮੰਮਾ ਨਾਲ ਵੀ ਕੰਮ ਕਰਵਾਈਦਾ ਹੀ ਹੈ ਸਾਰਾ।
ਹੂੰ ਅੱਛਾ, ਮੰਮੀ ਨਾਲ ਵੀ ਕਰਾਉਂਦੇ ਹੋ? ਅ, ਸਾਰਾ ਕੰਮ ਮੈਨੇਜ ਹੋ ਜਾਂਦਾ ਭੈਣੇ?
ਹਾਂਜੀ ਹਾਂਜੀ। ਹਾਂਜੀ, ਕਰਵਾ ਲਈਦਾ, ਸਾਰਾ ਕਰ ਲੈਂਦੇ ਹਾਂ।
ਅੱਛਾ। ਹੂੰ ਜੀ। ਤਾਂ ਭੈਣੇ ਮੈਂ ਅੰਤ ਦੇ ਵਿੱਚ ਇਹ ਜਾਣਨਾ ਚਾਹੂੰਗਾ, ਅ, ਘੋੜਾ ਹਰ ਇੱਕ ਰੱਖਣਾ ਚਾਹੁੰਦਾ ਹਨਾ, ਤਾਂ ਬਹੁਤ ਸਾਰੇ ਤੁਹਾਨੂੰ ਵੀ ਪੁੱਛਦੇ ਹੋਣਗੇ ਵੀ ਜੇ ਘੋੜਾ ਰੱਖਣਾ ਤਾਂ ਕਿਹੜੀ ਨਸਲ ਵਧੀਆ ਤੇ ਕਿਹੜੀ ਨਸਲ ਠੀਕ ਜੀ ਪੈਂਦੀ ਹੈ, ਕਿਹੜੀ ਰੱਖਣੀ ਚਾਹੀਦੀ ਹੈ ਨਸਲ?
ਨਸਲ ਕੋਈ ਵੀ ਮਾੜੀ ਨਹੀਂ ਵੀਰੇ, ਘੋੜੇ ਸਭ ਦੇ ਹੀ ਚੰਗੇ ਆ। ਚਲੋ ਜਿਵੇਂ ਹੁਣ ਵੀ ਕਈ ਘੋੜੇ ਆ, ਸਾਰੇ ਬਹੁਤ ਵਧੀਆ ਘੋੜੇ ਆ, ਮਾਲਕ ਸਾਰਿਆਂ ਦੇ ਬਹੁਤ ਵਧੀਆ ਹੈਗੇ।
ਹੂੰ ਹੂੰ
ਆਪਾਂ ਕਿਸੇ ਦੇ ਘੋੜੇ ਨੂੰ ਮਾੜਾ ਨਹੀਂ ਆਂਦੇ, ਤੇ ਜਿਵੇਂ ਉਸ ਹਿਸਾਬ ਨਾਲ ਵੇਖਿਆ ਜਾਵੇ ਤਾਂ ਬਰੀਡ ਸਾਰੀ ਬਹੁਤ ਵਧੀਆ ਨੇ।
ਹੂੰ ਹੂੰ ਕਿਹੜੀ?
ਮਾਰਵਾੜੀ ਆਪਦੇ ਵਿੱਚ ਵਧੀਆ, ਨੁਕਰਾ ਆਪਦੇ ਵਿੱਚ ਵਧੀਆ ਵਧੀਆ ਆ।
ਹੂੰ ਹੂੰ ਅੱਛਾ, ਤੇ ਕਿੰਨਾ ਖਰਚਾ ਆਉਂਦਾ ਇਹਨੂੰ ਖਵਾਉਣ ਪਿਆਉਣ ਤੇ, ਕਿੰਨਾ ਖਰਚਾ ਆ ਜਾਂਦਾ ਇੱਕ ਮਹੀਨੇ ਦਾ?
ਹਾਂਜੀ। ਮਹੀਨੇ ਦਾ ਦਸ ਗਿਆਰਾਂ ਹਜ਼ਾਰ ਰੁਪਇਆ ਆ ਜਾਂਦਾ।
ਹੂੰ ਹੂੰ ਅੱਛਾ।
ਤੇ ਚਲੋ ਜਿਵੇਂ ਚਾਰਾ ਪਾਉਣਾ, ਫੀਡ ਹੋ ਗਈ, ਜਵੀਂ, ਛਿਲਕਾ, ਚੋਕਰ, ਛੋਲੇ ਹੋ ਗਏ, ਚਲੋ ਜਿਵੇਂ ਤੱਲਾ ਵੀ ਪਾ ਸਕਦੇ ਆਪਾਂ ਇਹਨਾਂ ਨੂੰ, ਮੂੰਗਫਲੀ ਦਾ ਨੀਰਾ, ਚਲੋ ਦੇਸੀ ਘਿਓ ਵੀ ਹੁਣ ਪਾਉਣਾ ਹੀ ਹੈ ਇਹਨੂੰ।
ਹੂੰ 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 ਅੱਛਾ, ਦੇਸੀ ਘਿਓ ਵੀ?
ਉਹ ਵੀ ਹਾਂਜੀ, ਇਹਨੂੰ ਪਾਈ ਨਿੱਤ ਹੀ ਪਾਈ ਦਾ ਰਾਤ ਨੂੰ।
ਹੂੰ ਅੱਛਾ। ਹੂੰ
ਜਿਵੇਂ ਫਿਰ ਚਲੋ ਹੁਣ ਦਸ ਗਿਆ ਦਸ ਗਿਆਰਾਂ ਹਜ਼ਾਰ ਆ ਜਾਂਦਾ ਮਹੀਨੇ ਦਾ ਖਰਚਾ। ਚਲੋ ਹੁਣ ਆਪਾਂ ਖਰਚਾ ਆਪਾਂ ਇਹਨਾਂ ਦਾ ਜਿਵੇਂ ਗਿਣ ਨਹੀਂ ਸਕਦੇ ਗੇ, ਇਹ ਨਹੀਂ ਆਪਾਂ ਨੂੰ ਖਵਾਉਂ, ਆਪਾਂ ਨਹੀਂ ਇਹਨਾਂ ਨੂੰ ਖਵਾਉਂਦੇ, ਇਹ ਆਪਾਂ ਨੂੰ ਖਵਾਉਂਦੇ ਆ।
ਹੂੰ ਹੂੰ ਹੁਣ ਤਾਂ ਇਹਨਾਂ ਨਾਲ ਪ- ਜਿਵੇਂ ਪਰਿਵਾਰ ਦੇ ਜੀ ਹੁੰਦੇ ਆ, ਉਹ ਅਟੈਚਮੈਂਟ ਹੋ ਗਈ ਹੋਊਗੀ।
ਹਾਂਜੀ। ਹਾਂਜੀ, ਇਹ ਜਾਨਵਰ ਨਹੀਂ, ਇਹ ਸਾਡੇ ਪਰਿਵਾਰ ਦੇ ਮੈਂਬਰ ਹੀ ਆ ਤੇ ਹੈ ਵੀ ਬਹੁਤ ਖਾਸ ਮੈਂਬਰ।
ਹੂੰ ਅੱਛਾ, ਤੇ ਬ- ਜੀ ਜਦੋਂ ਕਿਤੇ ਇਹਨਾਂ ਦੇ ਦਰਦ ਹੁੰਦਾ ਹੋਊਗਾ ਜਾਂ ਕੋਈ ਹੋਰ ਦੁੱਖ ਤਕਲੀਫ ਆਉਂਦੀ ਹੋਊਗੀ, ਉਦੋਂ ਫਿਰ ਤੁਹਾਨੂੰ ਕਿਵੇਂ ਪਤਾ ਲੱਗਦਾ?
ਚਲੋ ਜਿਵੇਂ ਹੁਣ ਜਾਨਵਰ ਦੇ ਦੱਸ ਜਾਨਵਰ ਬੋਲ ਕੇ ਤਾਂ ਚਲੋ ਦੱਸ ਨਹੀਂ ਸਕਦਾ, ਤੇ ਕਈ ਨਿਸ਼ਾਨੀਆਂ ਹੁੰਦੀਆਂ ਨੇ, ਕਈ ਵਾਰ ਨੱਕ 'ਚੋਂ ਪਾਣੀ ਵਗਣ ਲੱਗ ਜਾਂਦਾ, ਮੂੰਹ 'ਚੋਂ ਵਗਦਾ, ਚਲੋ ਉੱਥੋਂ ਲੱਗ ਜਾਂਦਾ ਪਤਾ ਵੀ ਕੋਈ ਪ੍ਰੋਬਲਮ ਹੋਣੀ ਆ।
ਹੂੰ ਹੂੰ ਹੂੰ
ਵੀ ਹੁਣ ਚਲੋ ਜਾਨਵਰ ਨੂੰ ਕੀ ਪਤਾ ਵੀ ਜਿਵੇਂ ਕਦੋਂ ਦਰਦ ਹੁੰਦਾ, ਆਪਾਂ ਕੀ ਕਰਨਾ, ਆਪਾਂ ਉਹ ਆਪਾਂ ਤਾਂ ਚਲੋ ਬੈਠ ਜਾਂਦੇ, ਨਹੀਂ ਬੈਠਦੇ ਸਗੋਂ ਤੜਫਦੇ ਆ ਉਦੋਂ, ਤੇ ਉੱਥੋਂ ਲੱਗ ਜਾਂਦਾ ਪਤਾ ਵੀ ਕੋਈ ਦਿੱਕਤ ਹੋਣੀ ਆ।
ਹੂੰ ਹੂੰ ਹੂੰ। ਉਦੋਂ ਉਦੋਂ ਫਿਰ ਆਪਦਾ ਮਨ ਖਰਾਬ ਹੁੰਦਾ, ਕਦੇ ਰੋਏ ਹੋ ਜਦੋਂ ਇਹ ਬਿਮਾਰ ਹੋਵੇ?
ਹਾਂਜੀ ਹਾਂਜੀ, ਰੋਏ ਤਾਂ ਬਹੁਤ ਵਾਰ ਉਦੋਂ।
ਅੱਛਾ। ਹੂੰ, ਫਿਰ ਕੀ ਉਹ ਮੈਨੂੰ ਦੱਸੋ ਕੋਈ ਇੱਕ ਅੱਧੀ ਗੱਲ।
ਵੀ ਜਿਵੇਂ ਆਹ ਪਿਛਲੇ ਸਾਲ ਹੀ ਘੋੜੀ ਆਪਣੀ ਬੱਚਾ ਅਬੋਰਟ ਕਰ ਗਈ ਸੀ, ਤੇ ਉਦੋਂ ਬਹੁਤ ਮਨ ਖਰਾਬ ਹੋਇਆ ਸੀ।
ਹੂੰ ਹੂੰ, ਕਿੰਨਾ ਕੁ ਰੋਏ ਫਿਰ?
ਉਦੋਂ ਬਹੁਤ।
ਹੂੰ, ਫਿਰ ਰੋਟੀ ਵੀ ਨਹੀਂ ਖਾਧੀ ਹੋਣੀ ਹੈ ਨਾ?
ਨਹੀਂ ਨਹੀਂ।
ਹੂੰ ਜੀ। ਤਾਂ ਭੈਣੇ, ਅੰਤ ਦੇ ਵਿੱਚ ਕੀ ਕਹਿਣਾ ਚਾਹੋਗੇ ਸਾਡੇ ਸਰੋਤਿਆਂ ਨੂੰ?
ਅੰਤ ਦੇ ਵਿੱਚ ਆਪਾਂ ਆਹੀ ਕਹਿਣਾ ਚਾਹਾਂਗੇ ਵੀ ਆਪਣੀ ਕਿਸੇ ਨਾਲ ਰੇਸ ਨਹੀਂ ਗੀ, ਸਾਡੀ ਬਸ ਸਾਡੇ ਨਾਲ ਹੀ ਰੇਸ ਆ।
ਹੂੰ
ਜਾਨਵਰ ਕਿਸੇ ਦਾ ਕੋਈ ਮਾੜਾ ਨਹੀਂ, ਸਾਰੇ ਜਾਨਵਰ ਬਹੁਤ ਚੰਗੇ ਆ, ਮਾਲਕ ਸਾਰਿਆਂ ਦੇ ਬਹੁਤ ਚੰਗੇ ਆ, ਤੇ ਆਪਾਂ ਰੇਸ ਇੱਥੇ ਕਰਦੇ ਨਹੀਂ, ਸਾਡੀ ਕੋਈ ਈਰਖਾ ਨਹੀਂ ਕਿਸੇ ਨਾਲ, ਕੋਈ ਦੁਸ਼ਮਣੀ ਨਹੀਂ ਗੀ, ਸਾਰੇ ਜਿਵੇਂ ਪਿਆਰ ਮੁਹੱਬਤ ਨਾਲ ਹੀ।
ਹੂੰ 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 ਜਿਵੇਂ ਭੈਣੇ ਘੋੜਾ ਰੱਖਿਆ, ਹੁਣ ਇਹ ਵੇਖ ਵੇਖਣਗੇ ਵੀ ਬਹੁਤ ਜਾਣੇ ਜਾਂ ਅੱਗੇ ਵੀ ਇਹਨੂੰ ਜਾਣਦੇ ਆ, ਹੁਣ ਕਿਸੇ ਨੇ ਕਹਿਤਾ ਵੀ ਇਹ ਘੋੜਾ ਅਸੀਂ ਖਰੀਦਣਾ ਚਾਹੁੰਦੇ ਹੋ, ਫਿਰ?
ਨਹੀਂ, ਇਹ ਸੇਲ ਤਾਂ ਕਰਨਾ ਹੀ ਨਹੀਂ ਗਾ।
ਹੂੰ, ਕਿਉਂ ਸੇਲ ਕਿਉਂ ਨਹੀਂ ਕਰਨਾ?
ਇਹ ਪਿੱਛੇ ਜਿਵੇਂ ਸੋਚਿਆ ਸੀ ਉਦੋਂ ਜਦੋਂ ਪਾਰਟਨਰਸ਼ਿਪ ਸੀਗੀ, ਤੇ ਫਿਰ ਉਹ ਜਿਵੇਂ ਮੈਂ ਹੀ ਪਾਪਾ ਨੂੰ ਕਹਿ ਤਾ ਵੀ ਚਲੋ ਅੜੀ ਮੰਨ ਲਓ ਇੱਕ ਹਿਸਾਬ ਦੀ ਵੀ ਨਹੀਂ ਇਹ ਆਪਾਂ ਵੇਚਣਾ ਨਹੀਂ, ਆਪਾਂ ਰੱਖਣਾ ਹੀ ਰੱਖਣਾ।
ਹੂੰ
ਫਿਰ ਪਾਪਾ ਨੇ ਵੀ ਕਿਹਾ, ਸੋਚਿਆ ਵੀ ਚਲੋ ਹੁਣ ਤਾਂ ਕੁੜੀ ਨੇ ਕਹਿ ਤਾ ਵੀ ਹੁਣ ਤਾਂ ਰੱਖਾਂਗੇ ਹੀ।
ਹੂੰ
ਜਿਵੇਂ ਚਲੋ ਇਹ ਜਿਵੇਂ ਸ਼ੌਂਕੀਆ ਤੌਰ 'ਤੇ ਹੀ ਰੱਖਿਆ, ਤੇ ਇਹ ਆਪਣੇ ਪਰਿਵਾਰ ਦਾ ਮੈਂਬਰ ਆ। ਜਾਨਵਰ ਸੇਲ ਕੀਤੇ ਜਾਂਦੇ ਆ, ਪਰ ਇਹ ਸਾਡੇ ਪਰਿਵਾਰ ਦਾ ਇੱਕ ਮੈਂਬਰ ਹੀ ਹੈ, ਇਹਦੇ ਨਾਲ ਇੰਨੀ ਅਟੈਚਮੈਂਟ ਹੈ, ਤੇ ਫਿਰ ਹੁਣ ਪਰਿਵਾਰ ਦੇ ਮੈਂਬਰ ਨੂੰ ਵੀ ਕੌਣ ਸੇਲ ਕਰਦਾ ਆ?
ਹੂੰ ਹੂੰ ਹੂੰ, ਇਹ ਤਾਂ ਹੈਗਾ।
ਤਾਂ
ਜੇ ਜੇ ਹੁਣ ਕਿਸੇ ਨੂੰ ਸੋਹਣਾ ਲੱਗਿਆ ਹਨਾ, ਜੇ ਕਿਸੇ ਨੇ ਕਹਿ ਤਾ ਵੀ ਅਸੀਂ ਤਾਂ ਭਾਈ ਇਹਦਾ ਚਾਰ ਕਰੋੜ ਦੇ ਦਿੰਦੇ ਆ, ਪੰਜ ਦੇ ਦਿੰਦੇ ਆ, ਫਿਰ?
ਨਹੀਂ ਨਹੀਂ, ਫਿਰ ਵੀ ਸੇਲ ਨਹੀਂ ਕਰਨਾ, ਕਿਉਂਕਿ ਜੇ ਪਰਿਵਾਰ ਦਾ ਮੈਂਬਰ ਥੋੜ੍ਹੀ ਨਾ ਕੋਈ ਸੇਲ ਕਰਦਾ ਆ।
ਹੂੰ ਹੂੰ ਅੱਛਾ, ਇਹ ਇਹਦੀ ਹੋਰ ਘੋੜੇ ਦੀ ਵਿਸ਼ੇਸ਼ਤਾ ਕੀ ਹੈ, ਹੋਰ ਖਾਸ ਕੀ ਹੈ ਇਹਦੇ ਚ?
ਜਾਨਵਰ ਸੇਲ ਹੁੰਦੇ ਆ, ਪਰਿਵਾਰ ਦਾ ਮੈਂਬਰ ਨਹੀਂ। ਇਹਦੇ ਜਿਵੇਂ ਮੂਹਰੇ ਛਾਤੀ ਤੇ ਜਿਹੜੀ ਸ਼ਿਵਮਣੀ ਆ, ਤੇ ਉਹਨੂੰ ਆਪਣੀ ਧਾਰਮਿਕ ਭਾਸ਼ਾ ਦੇ ਵਿੱਚ ਇਹਨੂੰ ਸ਼ਿਵ ਦਾ ਘੋੜਾ ਮੰਨਿਆ ਜਾਂਦਾ।
ਅੱਛਾ। ਹੂੰ ਅੱਛਾ, ਹਿੰਦੂ ਹਿੰਦੂਆਂ ਦੀ ਭਾਸ਼ਾ ਦੇ ਵਿੱਚ ਆਪਾਂ ਕਹਿ ਲਈਏ। ਹੂੰ
ਹਾਂਜੀ ਹਾਂਜੀ, ਜਿਵੇਂ ਸਾਰੇ ਧਾਰਮਿਕ ਦੇ ਵਿੱਚ ਹੀ ਇਹਨੂੰ ਸ਼ਿਵ ਦਾ ਘੋੜਾ ਮੰਨਿਆ ਜਾਂਦਾ, ਤੇ ਬਹੁਤ ਜਿਵੇਂ ਕਰਮ ਵਾਲੇ ਕੋਲ ਹੁੰਦੀ ਸਾਰਿਆਂ ਘੋੜਿਆਂ ਦੇ ਆ, ਪਰ ਇਹ ਜਿਵੇਂ ਆਈ ਹਜੇ ਤੱਕ ਆਪਣੇ ਇਕੱਲੇ ਅਲੀ ਗਾਊਂਡਰ ਦੇ ਬਾਹਰ ਆ।
ਹੂੰ ਅੱਛਾ। ਹੂੰ ਹੂੰ
ਤੇ ਅਸੀਂ ਜਿਵੇਂ ਭੋਗੀਵਾਲ ਗਏ, ਉੱਥੇ ਵੀ ਅਸੀਂ ਵੇਖਿਆ ਲੋਕਾਂ ਦਾ ਰਿਸਪੌਂਸ, ਸਾਰੇ ਇਹਨੂੰ ਉੱਥੇ ਪੈਰੀ ਹੱਥ ਲਾਉਂਦੇ ਸੀਗੇ।
ਹੂੰ ਅੱਛਾ, ਇਹ ਘੋੜੇ ਨੂੰ?
ਹਾਂਜੀ, ਜਿਵੇਂ ਮੈਂ ਵੀ ਇਹਨੂੰ ਖੋਲ੍ਹਦੀ ਹਾਂ, ਇਹਦੇ ਕੋਲ ਆਉਂਦੇ ਹਾਂ, ਪਹਿਲਾਂ ਇਹਦੇ ਪੈਰੀ ਹੱਥ ਹੀ ਲਾਈਦੇ ਆ।
ਹੂੰ ਹੂੰ ਅੱਛਾ।
ਵੀ ਉੱਥੇ ਇਹਨੂੰ ਭੋਗੀਵਾਲ ਵੀ ਜਿਵੇਂ ਸਾਰੇ ਉੱਥੇ ਇਹਨੂੰ ਅਲੀ ਬਾਬਾ ਕਹਿ ਕੇ ਬੁਲਾਉਂਦੇ ਸੀਗੇ।
ਹੂੰ, ਅਲੀ ਬਾਬਾ।
ਹਾਂ, ਇਹਨੂੰ ਬਾਬਾ ਕਹਿ ਕੇ ਬੁਲਾਉਂਦੇ ਸੀ ਉੱਥੇ ਵੀ, ਵੀ ਇਹਨੂੰ ਇੰਨਾ ਉਦੋਂ ਸ਼ਿਵਮਣੀ ਨੂੰ ਮੰਨਦੇ ਆ।
ਹੂੰ ਜੀ, ਤਾਂ ਭੈਣ ਬਹੁਤ ਬਹੁਤ ਸ਼ੁਕਰੀਆ, ਤੁਹਾਡੇ ਨਾਲ ਗੱਲਬਾਤ ਕੀਤੀ, ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਵੀਰੇ।
ਤਾਂ ਭੈਣੇ ਕੋਸ਼ਿਸ਼ ਕਰਾਂਗੇ ਇੱਕ ਨਵੇਂ ਪੋਡਕਾਸਟ ਦੇ ਨਾਲ ਜ਼ਰੂਰ ਮਿਲਾਂਗੇ। ਸ਼ੁਕਰੀਆ ਤਦ ਤੱਕ।